ਕਿਵੇਂ ਚਸਕਾ ਪਿਆ? ਕੁੜੀਆਂ ਨੂੰ ਤਾਂ ਸੂਟਾਂ ਦਾ ਸ਼ੌਂਕ ਹੁੰਦਾ, ਕੁੜੀਆਂ ਨੂੰ ਫੈਸ਼ਨ ਦਾ ਸ਼ੌਂਕ ਹੁੰਦਾ, ਤੁਹਾਨੂੰ ਮਾਰ ਧਾੜ ਵਾਲਾ ਸ਼ੌਂਕ ਕਿੱਥੋਂ ਪੈ ਗਿਆ?
ਤੇ ਮੈਨੂੰ ਇਹ ਹੀ ਕਿ ਮੈਂ ਗੇਮ ਵੀ ਚੂਜ਼ ਫਿਰ ਡਿਫਰੈਂਟ ਜੀ ਕਰਾਂ, ਜਿਹੜੀ ਪੰਜਾਬ 'ਚ ਕਿਸੇ ਨੇ ਨਾ ਕੀਤੀ ਹੋਏ।
ਅੱਛਾ ਅੱਛਾ।
ਤੇ ਫਿਰ ਮੈਂ ਇਸ ਕਰਕੇ ਫਿਰ ਮੈਂ ਇਹ ਗੇਮ ਚੂਜ਼ ਕੀਤੀ, ਤਾਂ ਫਿਰ ਮੇਰਾ ਇੱਥੇ ਸ਼ੌਂਕ ਪਿਆ।
ਆ ਕੇ ਮੁੰਡਿਆਂ ਨਾਲ ਵੀ ਚੱਕ ਚੱਕ ਕੇ ਮੈਂ ਨਾ ਫੱਟੇ ਚੱਕ ਦਿੰਦੇ ਹੋ, ਕਿਵੇਂ ਹੌਸਲਾ ਪੈਂਦਾ ਇੱਥੇ ਲੜਨ ਦਾ?
ਹਾਂਜੀ, ਬਸ ਬਾਜਾਂ ਵਾਲੇ ਦੀ ਕਿਰਪਾ। ਮਾਰਨਿੰਗ ਮੈਂ 4 ਵਜੇ ਉੱਠ ਜਾਂਦੀ ਹਾਂ।
ਹੂੰ
4 ਵਜੇ ਉੱਠ ਕੇ ਮੈਂ ਪਾਠ ਕਰਕੇ, ਇਸ਼ਨਾਨ ਕਰਕੇ, ਫਿਰ ਮੈਂ ਥੱਲੇ ਰਨਿੰਗ ਕਰਦੀ ਹਾਂ।
ਹੂੰ ਅੱਛਾ।
ਘੱਟ ਤੋਂ ਘੱਟ ਮੈਂ 2 ਘੰਟੇ ਰਨਿੰਗ ਕਰਦੀ ਹਾਂ।
ਕੀ ਡਾਈਟ ਕੀ ਰਹਿੰਦੀ ਹੈ ਫਿਰ ਇਹਦੇ ਲਈ? ਤਾਂ ਮੈਨੂੰ ਲੱਗਦਾ ਇੰਨਾ ਜ਼ੋਰ ਲਾਉਣਾ, ਡਾਈਟ ਵੀ ਵੱਖਰੀ ਖਾਣੀ ਪੈਂਦੀ ਹੋਊਗੀ।
ਹਾਂਜੀ, ਮੈਂ ਵੈਸੇ ਦੱਸਾਂ ਕਿ ਵੈਸੇ ਤੇ ਸਭ ਨਾਨ ਵੈਜ ਪ੍ਰੈਫਰ ਕਰਦੇ ਆ, ਪਰ ਮੈਂ ਪਿਓਰ ਵੈਜੀਟੇਰੀਅਨ ਹਾਂ। ਹਾਂਜੀ, ਬਿਲਕੁਲ।
ਲੋਕ ਕਹਿੰਦੇ ਐਵੇਂ ਜਾਲੀ ਕਰਦੇ ਆ।
ਨਹੀਂ ਨਹੀਂ ਨਹੀਂ, ਬਿਲਕੁਲ ਜਾਲੀ ਨਹੀਂ ਹੁੰਦਾ। ਦੇਖੋ, ਮੈਂ ਤੁਹਾਨੂੰ ਦੱਸਦਾ ਕਿ 3 ਸਾਲ ਦੀ ਘੱਟ ਤੋਂ ਘੱਟ ਪ੍ਰੈਕਟਿਸ ਚਾਹੀਦੀ ਇੱਥੇ ਪਹਿਲਾਂ।
ਹਾਂ, ਅੱਛਾ, ਪਰਿਵਾਰ ਚੋਂ ਸੀਗਾ ਸ਼ੌਂਕ ਕਿਸੇ ਨੂੰ ਇਸ ਪਾਸੇ ਦੇ?
ਹਾਂਜੀ, ਮੇਰੇ ਪਾਪਾ ਨੂੰ ਬਹੁਤ ਸ਼ੌਂਕ ਆ।
ਅੱਛਾ,
ਮੇਰੇ ਪਾਪਾ ਨੂੰ ਬਹੁਤ ਸ਼ੌਂਕ ਆ। ਮੇਰੇ ਮੰਮਾ ਬਹੁਤ ਥੋੜ੍ਹੇ ਡਰਦੇ ਆ।
ਨੇ ਫਿਰ ਬੜੀ ਵਧੀਆ ਇੱਕ ਗੱਲ ਕਹੀ, ਕਹਿੰਦੇ ਵੀ ਉਹ ਤਾਂ ਕਈ ਬੈਠੇ ਬੈਠੇ ਸੌਂ ਜਾਂਦੇ ਆ, ਸੁੱਤੇ ਸੌਂ ਜਾਂਦੇ ਆ, ਕੋਈ ਤੁਰਿਆ ਤੇ ਜੇ ਮੈਂ ਰਿੰਗ 'ਚ ਹੋ ਜਾਊਂ ਪੂਰੀ ਤੇ ਵੇਖੀ ਜਾਊ, ਕੋਈ ਗੱਲ ਨਹੀਂ।
ਠੀਕ ਹੈ।
ਭਾਵੇਂ ਸਾਹਮਣੇ ਲੜਕੀ ਆ, ਭਾਵੇਂ ਲੜਕਾ ਵਾ, ਮੇਰਾ ਇਹ ਮੰਨਣਾ ਵਾ ਕਿ ਸਾਹਮਣੇ ਤੁਹਾਡਾ ਇੱਕ ਓਪੋਨੈਂਟ ਖੜਿਆ ਵਾ।
ਹਾਂ, ਆਉਂਦੇ ਸੁਪਨੇ ਫਿਰ ਰੈਸਲਿੰਗ ਦੇ?
ਹਾਂਜੀ ਹਾਂਜੀ, ਰੋਜ਼ ਆਉਂਦੇ ਆ ਕਿ ਮੈਂ ਉੱਥੇ ਰਿੰਗ 'ਚ ਖੇਲ ਰਹੀ ਹਾਂ, ਆਹ ਰੈਸਲਰ ਨਾਲ ਮੇਰਾ ਹੈ, ਆਹ ਰੈਸਲਰ ਨਾਲ ਮੇਰੀ ਫਾਈਟ ਚੱਲ ਰਹੀ ਹੈ।
ਹਾਂ ਹਾਂ। ਤੁਸੀਂ ਜਦੋਂ ਕੱਲ ਫੈਸਲਾ ਲੈ ਲਿਆ ਵੀ ਧੀ ਨੂੰ ਰੈਸਲਿੰਗ ਕਰਾਉਣੀ ਹੈ, ਉਦੋਂ ਸਮਾਜ ਦੀਆਂ ਗੱਲਾਂ, ਰਿਸ਼ਤੇਦਾਰਾਂ ਦੀਆਂ ਗੱਲਾਂ ਉਹ ਕਿਵੇਂ ਸੁਣੀਆਂ ਤੇ ਕਿਵੇਂ ਹੈਂਡਲ ਕੀਤਾ ਉਹਨਾਂ ਨੂੰ?
ਹਾਂਜੀ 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 ਹਾਂਜੀ, ਪਿੱਠ ਪਿੱਛੇ ਬਹੁਤ ਕੁਝ ਸੁਣਿਆ।
ਹੂੰ।
ਉਹ ਮਤਲਬ ਦੂਰੋਂ ਗੁੱਸਾ ਲੈ ਕੇ ਆਉਂਦੇ ਵੀ ਇਹਨੂੰ ਮਾਰਨਾ ਅੱਜ, ਅੱਜ ਇਹਨੇ ਕਿਹੜੇ ਪਾਸੇ ਲਾਤਾ ਗੁੜੀਆ ਨੂੰ।
ਅੱਛਾ।
ਅੱਜ ਤੱਕ ਬਹੁਤਿਆਂ ਨੂੰ ਇਹ ਪਤਾ ਹੀ ਨਹੀਂ ਵੀ ਇਹਨਾਂ ਦਾ ਬੇਟਾ ਵੀ ਹੈਗਾ।
ਹੂੰ
ਕਹਿੰਦੇ ਤੁਹਾਡੀ ਇੱਕੋ ਹੀ ਲੜਕੀ ਆ।
ਹਾਂ। Daydeepkaur ਸਾਡੇ ਨਾਲ ਹੈ। ਭੈਣ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਕਿਵੇਂ ਲੱਗਦਾ ਭੈਣ ਜੀ ਜਦੋਂ ਇਸ ਰਿੰਗ ਦੇ ਵਿੱਚ ਆਉਂਦੇ ਹੋ, ਮਾਈਂਡ ਦੇ ਵਿੱਚ ਕੀ ਚੱਲ ਰਿਹਾ ਹੁੰਦਾ ਉਦੋਂ?
ਮਾਈਂਡ 'ਚ ਤੇ ਦੇਖੋ ਉਦੋਂ ਇਹੀ ਚੱਲਦਾ ਵਾ ਕਿ ਮਤਲਬ ਕਿ ਆਏ ਆ ਤੇ ਤੂੰ ਜਿੱਤ ਪ੍ਰਾਪਤ ਕਰਕੇ ਜਾਣਾ ਵਾ।
ਡਰ ਡੁਰ ਨਹੀਂ ਲੱਗਦਾ?
ਭਾਵੇਂ ਕੋਈ ਨਹੀਂ, ਡਰ ਬਿਲਕੁਲ ਨਹੀਂ ਲੱਗਦਾ। ਪਰਮਾਤਮਾ ਦੀ ਕਿਰਪਾ ਨਾਲ ਡਰ ਬਿਲਕੁਲ ਨਹੀਂ ਲੱਗਦਾ।
ਇਹ ਕਿਵੇਂ ਚਸਕਾ ਪਿਆ? ਕੁੜੀਆਂ ਨੂੰ ਤਾਂ ਸੂਟਾਂ ਦਾ ਸ਼ੌਂਕ ਹੁੰਦਾ, ਕੁੜੀਆਂ ਨੂੰ ਫੈਸ਼ਨ ਦਾ ਸ਼ੌਂਕ ਹੁੰਦਾ, ਤੁਹਾਨੂੰ ਮਾਰ ਧਾੜ ਵਾਲਾ ਸ਼ੌਂਕ ਕਿੱਥੋਂ ਪੈ ਗਿਆ?
ਮੈਨੂੰ ਐਕਚੁਅਲੀ ਸ਼ੁਰੂ ਤੋਂ ਹੀ ਮੇਰੇ ਮਾਪਿਆਂ ਨੇ ਮੈਨੂੰ ਮੁੰਡਿਆਂ ਵਾਂਗੂ ਪਾਲਿਆ ਵਾ।
ਹਾਂ
ਮੇਰੀ ਡਾਈਟ ਵੀ ਥੋੜ੍ਹੀ ਲੜਕਿਆਂ ਵਰਗੀ ਆ।
ਹਾਂ।
ਤੇ ਮੈਨੂੰ ਇਹ ਹੀ ਕਿ ਮੈਂ ਗੇਮ ਵੀ ਚੂਜ਼ ਫਿਰ ਡਿਫਰੈਂਟ ਜੀ ਕਰਾਂ, ਜਿਹੜੀ ਪੰਜਾਬ 'ਚ ਕਿਸੇ ਨੇ ਨਾ ਕੀਤੀ ਹੋਏ।
ਅੱਛਾ ਅੱਛਾ।
ਤੇ ਫਿਰ ਮੈਂ ਇਸ ਕਰਕੇ ਫਿਰ ਮੈਂ ਇਹ ਗੇਮ ਚੂਜ਼ ਕੀਤੀ, ਤਾਂ ਫਿਰ ਮੇਰਾ ਇੱਥੇ ਸ਼ੌਂਕ ਪਿਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਘੁੰਮਦੇ ਨੂੰ?
ਮੈਂ 2017 'ਚ ਆਈ ਸੀਗੀ ਇੱਥੇ।
ਹਾਂ।
ਹਾਂਜੀ, ਤੇ ਹੁਣ ਤੱਕ ਬਸ ਕੰਟੀਨਿਊ ਹੀ ਆ ਮੇਰਾ।
ਅੱਛਾ, ਇੱਥੇ ਆ ਕੇ ਮੁੰਡਿਆਂ ਨਾਲ ਵੀ ਚੱਕ ਚੱਕ ਕੇ ਮੈਂ ਨਾ ਫੱਟੇ ਚੱਕ ਦਿੰਦੇ ਹੋ, ਕਿਵੇਂ ਹੌਸਲਾ ਪੈਂਦਾ ਇੱਥੇ ਲੜਨ ਦਾ?
ਹਾਂਜੀ ਹਾਂਜੀ, ਬਸ ਬਾਜਾਂ ਵਾਲੇ ਦੀ ਕਿਰਪਾ।
ਕਿਆ ਬਾਤ ਹੈ, ਇਹ ਬੜੀ ਚੰਗੀ ਗੱਲ ਹੈ।
ਹਾਂਜੀ ਹਾਂਜੀ
ਅੱਛਾ, ਜਦੋਂ ਹੁਣ ਤੁਸੀਂ ਇੱਥੇ ਰਿੰਗ ਦੇ ਵਿੱਚ ਆਉਂਦੇ ਹੋ, ਮੈਂ ਇੱਕ ਵਾਰ ਤੁਹਾਨੂੰ ਇੱਥੇ ਦੇਖਿਆ, ਬੜਾ ਐਗਰੈਸ਼ਨ ਤੁਹਾਡੇ ਮਾਈਂਡ ਵਿੱਚ।
ਹਾਂਜੀ ਹਾਂਜੀ
ਹੁਣ ਤੁਸੀਂ ਬੜੇ ਐ ਨਾਰਮਲ ਜਿਹੇ ਹੋ, ਬੜੇ ਠੰਡੇ ਸੁਭਾਅ ਦੇ ਲੱਗ ਰਹੇ ਹੋ, ਗੁਰੂ 'ਚ ਵਿਸ਼ਵਾਸ ਕਰਨ ਵਾਲੇ ਲੱਗ ਰਹੇ ਹੋ।
ਹਾਂਜੀ ਹਾਂਜੀ।
ਰਿੰਗ 'ਚ ਆ ਕੇ ਗੁੱਸਾ ਆਉਂਦਾ ਕਿੱਥੋਂ ਇੰਨਾ?
ਬਸ ਲਿਆਉਣਾ ਪੈਂਦਾ ਹੈ। ਜੇ ਗਾਂਹ ਵਾਲੇ ਨੂੰ ਹਰਾਉਣਾ ਵਾ ਤੇ ਫਿਰ ਤਾਂ ਉਹ ਲਿਆਉਣਾ ਪਏਗਾ।
ਹਾਂ, ਹੋਰ ਕੀ ਕੀ ਸ਼ੌਂਕ ਹੈਗੇ ਤੁਹਾਡੇ?
ਮੈਨੂੰ ਬਸ ਇਹੀ ਸ਼ੌਂਕ ਆ, ਜਿਮ ਕਰਨ ਦਾ ਸ਼ੌਂਕ ਆ ਬਸ।
ਕਿੰਨੇ ਘੰਟੇ ਪ੍ਰੈਕਟਿਸ ਕਰਦੇ ਹੋ ਜੀ ਫਿਰ
ਮੈਂ ਘੱਟ ਤੋਂ ਘੱਟ 2-3 ਘੰਟੇ ਤੇ ਪ੍ਰੈਕਟਿਸ ਕਰਦੀ ਹਾਂ ਇੱਥੇ।
ਇੱਥੇ?
ਹਾਂਜੀ।
ਉਹਦੇ ਵਿੱਚ ਕੀ ਕੀ ਹੁੰਦਾ ਜੀ ਪ੍ਰੈਕਟਿਸ?
ਕਾਰਡੀਓ ਹੁੰਦਾ ਹੈ, ਕਾਰਡੀਓ ਵਗੈਰਾ ਹੋ ਜਾਂਦਾ ਹੈ, ਫਿਰ ਆਪਣਾ ਗਰਾਊਂਡ ਵਰਕ ਹੁੰਦਾ ਹੈ, ਫਿਰ ਉਸ ਤੋਂ ਬਾਅਦ ਫਿਰ ਪ੍ਰੈਕਟਿਸ ਕਰਾਉਂਦੇ ਆ ਬਾਕੀ।
ਹਾਂ, ਅੱਛਾ, ਮੈਨੂੰ ਦੱਸਿਓ, ਆਪਾਂ ਟੀਵੀਆਂ ਦੇ ਵਿੱਚ ਰੈਸਲਿੰਗ ਦੇਖਦੇ ਆ, ਇਹ ਸੱਟਾਂ ਸੁੱਟਾਂ ਲੱਗਦੀਆਂ ਇਹਦੇ ਵਿੱਚ?
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਸਾਡਾ, ਹਾਂਜੀ ਬਿਲਕੁਲ।
ਕਿਵੇਂ ਦਰਦ ਦੁਰਦ ਲਾ ਲੋਕ ਕਹਿੰਦੇ ਐਵੇਂ ਜਾਲੀ ਕਰਦੇ ਆ।
ਨਹੀਂ ਨਹੀਂ ਨਹੀਂ, ਬਿਲਕੁਲ ਜਾਲੀ ਨਹੀਂ ਹੁੰਦਾ। ਦੇਖੋ, ਮੈਂ ਤੁਹਾਨੂੰ ਦੱਸਦਾ ਕਿ 3 ਸਾਲ ਦੀ ਘੱਟ ਤੋਂ ਘੱਟ ਪ੍ਰੈਕਟਿਸ ਚਾਹੀਦੀ ਇੱਥੇ ਪਹਿਲਾਂ, ਫਿਰ ਜਾ ਕੇ ਤੇ ਅੱਗੇ ਮੈਚ ਮਿਲਦੇ ਆ।
ਹਾਂ, ਅੱਛਾ, ਉਸ ਤੋਂ ਪਹਿਲਾਂ ਰਿੰਗ 'ਚ ਨਹੀਂ ਵੜਨ ਦਿੰਦੇ ਕਿਸੇ ਨੂੰ?
ਹਾਂਜੀ, ਕਿਉਂਕਿ ਪਹਿਲਾਂ ਪਹਿਲਾਂ ਬਾਡੀ ਮਜ਼ਬੂਤ ਕਰਨੀ ਪੈਂਦੀ ਹੈ ਇੱਥੇ, ਫਿਰ ਜਾ ਕੇ ਫਿਰ ਅੱਗੇ ਮੈਚ ਮਿਲਦੇ ਆ।
ਹਾਂ, ਅੱਛਾ, ਪਰਿਵਾਰ 'ਚੋਂ ਸੀਗਾ ਸ਼ੌਂਕ ਕਿਸੇ ਨੂੰ ਇਸ ਪਾਸੇ ਦੇ?
ਹਾਂਜੀ, ਮੇਰੇ ਪਾਪਾ ਨੂੰ ਬਹੁਤ ਸ਼ੌਂਕ ਆ। ਮੇਰੇ ਪਾਪਾ ਨੂੰ ਬਹੁਤ ਸ਼ੌਂਕ ਆ।
ਅੱਛਾ,
ਮੇਰੇ ਮੰਮਾ ਬਹੁਤ ਥੋੜ੍ਹੇ ਡਰਦੇ ਆ, ਉਹ ਕਹਿੰਦੇ ਨਹੀਂ, ਸੱਟ ਫੇਟ ਲੱਗਦੀ ਹੈ।
ਹਾਂ
ਜਦੋਂ ਮੈਂ ਆਈ ਸੀ ਇੱਥੇ ਤੇ ਉਦੋਂ ਉਹਨਾਂ ਨੇ ਮਤਲਬ ਫਾਰਮ ਜਦੋਂ ਫਿਲ ਕਰਾਇਆ ਸੀਗਾ, ਉੱਥੇ ਲਿਖਿਆ ਸੀਗਾ ਕਿ ਲੋਸ ਆਫ ਡੈਥ ਵੀ ਹੋ ਸਕਦੀ ਆ, ਡੈਥ ਵੀ ਹੋ ਸਕਦੀ ਆ, ਇੰਜਰੀ ਵੀ ਹੋ ਸਕਦੀ ਆ, ਕਿ ਉਹ ਤੁਹਾਨੂੰ ਸਾਈਨ ਕਰਨਾ ਪਊਗਾ।
ਹਾਂ ਹਾਂ, ਅੱਛਾ, ਹਾਂ, ਅੱਛਾ
ਤੇ ਮੇਰੇ ਮੰਮਾ ਤੇ ਜਦੋਂ ਪੜ੍ਹਿਆ, ਉਹ ਕਹਿੰਦੇ ਨਹੀਂ। ਮੈਂ ਕਿਹਾ ਨਹੀਂ, ਹੁਣ ਤੇ ਜਾਣਾ ਹੀ ਜਾਣਾ। ਕਿ ਮੇਰਾ ਇਹ ਮੰਨਣਾ ਵਾ ਕਿ ਜੇ ਬੰਦਾ ਤੁਰਦਾ ਤੁਰਦਾ ਹੋ ਸਕਦਾ ਵਾ ਤੇ ਖੇਲ ਕੇ ਤੇ ਕਿਆ ਬਾਤਾਂ, ਫਿਰ ਤੇ ਉਹ ਮਤਲਬ ਕਿਤੇ ਵੀ ਕੁਝ ਵੀ ਹੋ ਸਕਦਾ ਵਾ।
ਅੱਛਾ, ਉਹ ਤਾਂ ਵਾਕਿਆ, ਉਹ ਤਾਂ ਫਿਰ ਨੈਚੁਰਲ। ਅੱਛਾ ਦੇ ਭੈਣੇ, ਕੀ ਡਾਈਟ ਕੀ ਰਹਿੰਦੀ ਹੈ ਫਿਰ ਇਹਦੇ ਲਈ? ਤਾਂ ਮੈਨੂੰ ਲੱਗਦਾ ਇੰਨਾ ਜ਼ੋਰ ਲਾਉਣਾ, ਡਾਈਟ ਵੀ ਵੱਖਰੀ ਖਾਣੀ ਪੈਂਦੀ ਹੋਊਗੀ।
ਮੈਂ ਹਾਂਜੀ, ਮੈਂ ਵੈਸੇ ਦੱਸਾਂ ਕਿ ਵੈਸੇ ਤੇ ਸਭ ਨਾਨ ਵੈਜ ਪ੍ਰੈਫਰ ਕਰਦੇ ਆ, ਪਰ ਮੈਂ ਪਿਓਰ ਵੈਜੀਟੇਰੀਅਨ ਹਾਂ। ਹਾਂਜੀ, ਮੈਂ ਜਿੱਦਾਂ ਡਰਾਈ ਫਰੂਟ ਵਗੈਰਾ ਹੋ ਗਿਆ, ਮਿਲਕ ਪ੍ਰੋਡਕਟ ਹੋ ਗਏ, ਬਾਕੀ ਘਰ ਦਾ ਖਾਣਾ।
ਅੱਛਾ, ਉਹ ਕਿਵੇਂ ਫਿਰ ਮੁਕਾਬਲਾ ਹੋ ਜਾਂਦਾ ਉਹਨਾਂ ਦਾ? ਹੂੰ, ਠੀਕ ਹੈ। ਡੰਡ ਡੁੰਡ ਕਿੰਨੇ ਕੁ ਮਾਰ ਦਿੰਦੇ ਹੋ?
ਡੰਡ ਬਸ ਲਾ ਲਈਦੇ ਆ।
ਅੱਛਾ, ਗੁਜ਼ਾਰੇ ਜੋਗੇ ਜਿੰਨੇ ਲੋੜ ਹੈਗੀ ਇੱਥੇ।
ਹਾਂਜੀ, ਜਿੰਨੀ ਲੋੜ ਆ ਉਨੇ ਲਾ ਲਈਦੇ ਆ।
ਠੀਕ ਹੈ। ਫਿਰ ਇੱਥੇ ਜਦੋਂ ਇੱਕ ਕੁੜੀ ਕੁੜੀ ਨਾਲ ਲੜਦੀ ਹੈ ਉਦੋਂ ਮਨ 'ਚ ਕੀ ਹੁੰਦਾ, ਤੇ ਫਿਰ ਜਦੋਂ ਕੁੜੀ ਮੁੰਡੇ ਨਾਲ ਲੜਦੀ ਉਦੋਂ ਮਨ 'ਚ ਕੀ ਚੱਲਦਾ ਹੁੰਦਾ?
ਹਾਂਜੀ,
ਮਾਈਂਡ ਸੈਟਅਪ ਕਿੱਦਾਂ ਦਾ ਹੁੰਦਾ ਬੰਦੇ ਦਾ?
ਮੇਰਾ ਤੇ ਇਦਾਂ, ਦੇਖੋ, ਮੇਰਾ ਮਾਈਂਡਸੈਟ ਤੇ ਇਦਾਂ ਹੁੰਦਾ ਵਾ ਕਿ ਭਾਵੇਂ ਸਾਹਮਣੇ ਲੜਕੀ ਆ ਭਾਵੇਂ ਲੜਕਾ ਵਾ, ਮੇਰਾ ਇਹ ਮੰਨਣਾ ਵਾ ਕਿ ਸਾਹਮਣੇ ਤੁਹਾਡਾ ਇੱਕ ਓਪੋਨੈਂਟ ਖੜਿਆ ਵਾ।
ਹਾਂ ਹਾਂ,
ਮੈਂ ਇਹ ਦੇਖਦੀ ਨਹੀਂ ਕਿ ਸਾਹਮਣੇ ਲੜਕੀ ਕਿ ਲੜਕਾ।
ਕਿਆ ਬਾਤ ਹੈ।
ਹਾਂਜੀ
ਅੱਛਾ, ਮੂਵ ਇਹਦੇ ਵਿੱਚ ਕਹਿੰਦੇ ਬੜੇ ਹੁੰਦੇ ਆ ਹਨਾ, ਉਹ ਕਿਹੜੇ ਕਿਹੜੇ ਮੂਵ, ਤੁਹਾਡਾ ਕਿਹੜਾ ਫੇਵਰੇਟ ਹੈ ਜਾਂ ਤੁਹਾਨੂੰ ਕਿਹਦੇ ਨਾਲ ਪਛਾਣ ਹੈ ਇਸ ਰਿੰਗ 'ਚ?
ਹਾਂਜੀ ਹਾਂਜੀ। ਮੇਰਾ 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 ਰੌਕ ਬਾਟਮ ਆ।
ਹਾਂ,
ਮੇਰਾ ਜਿਹੜਾ ਫਿਨਿਸ਼ਰ ਆ ਉਹ ਰੌਕ ਬਾਟਮ ਆ।
ਠੀਕ ਹੈ।
ਹਾਂਜੀ
ਉਹ ਆਪਾਂ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਵਾਂਗੇ, ਉਹ ਸਾਰਾ ਦਿਖਾਵਾਂ ਵੀ ਰੌਕ ਬੋਟਮ ਹੈ ਕੀ ਆ।
ਹਾਂਜੀ
ਸਾਡੇ ਵਰਗਿਆਂ ਨੂੰ ਤਾਂ ਸਮਝ ਨਹੀਂ ਆਉਣਾ, ਦੇਖ ਕੇ ਪਤਾ ਲੱਗਣਾ ਕਿਵੇਂ ਚੱਲਦਾ।
ਹਾਂਜੀ ਹਾਂਜੀ ਹਾਂਜੀ
ਫਿਰ ਹੁਣ ਪਰਿਵਾਰ ਤੋਂ ਸਪੋਰਟ ਕੌਣ ਕਰਦਾ? ਤੁਸੀਂ ਕਿਹਾ ਫਾਦਰ ਸਾਹਿਬ ਨੂੰ ਤਾਂ ਸ਼ੌਕ ਸੀਗਾ, ਸੁਭਾਵਿਕ ਤੌਰ ਤੇ ਉਹਨਾਂ ਦੀ ਸਪੋਰਟ ਰਹਿੰਦੀ ਹੋਊ।
ਹਾਂਜੀ।
ਫਾਦਰ ਸਾਹਿਬ ਦੇ ਨਾਲ ਹੋਰ ਕਿਹਦਾ ਹੌਸਲਾ ਪੈਂਦਾ ਵੀ ਜਾ ਕੇ ਦਇਆ ਦਾ ਮੈਚ ਵੀ ਦੇਖੀਏ?
ਮੇਰੇ ਨਹੀਂ, ਮੇਰੀ ਸਾਰੀ ਫੈਮਿਲੀ ਦਾ ਹੀ ਸਪੋਰਟ ਆ। ਮੇਰੇ ਬ੍ਰਦਰ ਦਾ, ਮੇਰੇ ਮਦਰ ਦਾ ਵੀ ਆ ਤੇ ਮੇਰੇ ਪਾਪਾ ਦਾ ਵੀ ਆ, ਸਭ ਦਾ ਸਪੋਰਟ।
ਹਾਂ, ਠੀਕ ਹੈ।
ਹਾਂਜੀ
ਤੇ ਫਿਰ ਮੈਚ ਦੇਖਣ ਆਉਂਦੇ ਮਦਰ ਜਿਹੜੇ ਪੇਪਰ ਨਹੀਂ ਸਾਈਨ ਕਰਨ ਦਿੰਦੇ ਸੀ ਪਹਿਲਾਂ,
ਹਾਂਜੀ ਹਾਂਜੀ, ਉਹ ਤੇ ਹੁਣ ਵੀ ਐ ਕਰ ਲੈਂਦੇ ਜਦੋਂ ਪੈਂਦੀ ਆ।
ਜਦੋਂ ਜਦੋਂ ਸੱਟ ਪੇਟ, ਜਦੋਂ ਐਕਸ਼ਨ ਉਕਸ਼ਨ ਲੱਗਦਾ ਜਦੋਂ?
ਹਾਂਜੀ।
ਸੁਪਨਾ ਕੀ ਹੈ ਦਇਆ ਦਾ?
ਸੁਪਨਾ ਮੇਰਾ ਇਹ ਆ ਕਿ ਬਸ WWE 'ਚ ਜਾਣਾ ਵਾ।
ਠੀਕ ਹੈ।
ਆਪਣੇ ਪੰਜਾਬ ਦਾ, ਖਲੀਸਰ ਦਾ, ਸਾਰੇ ਇੰਡੀਆ ਦਾ ਨਾਮ ਰੌਸ਼ਨ ਕਰਨਾ ਇੱਕ ਵਾਰੀ।
ਹਾਂ ਹਾਂ ਹੂੰ। ਅੱਛਾ, ਜਦੋਂ ਮੈਨੂੰ ਦੱਸਿਓ, ਜਿਹੜੇ ਜਿਸ ਜਿਸ ਮੁਹੱਲੇ 'ਚ ਰਹਿੰਦੇ ਹੋ, ਜਿਹੜੀ ਕਮਿਊਨਿਟੀ 'ਚ ਰਹਿੰਦੇ ਹੋ ਜਾਂ ਰਿਸ਼ਤੇਦਾਰ ਤੁਹਾਡੇ ਉੱਥੇ ਦਇਆ ਨੂੰ ਕਿਵੇਂ ਦੇਖਦੇ ਨੇ?
ਹਾਂਜੀ ਹਾਂਜੀ।
ਮੈਨੂੰ ਲੱਗਦਾ ਮਾੜਾ ਮੋਟਾ ਬੰਦਾ ਤਾਂ ਉਹ ਹੀ ਨਹੀਂ ਖੰਘਦਾ ਹੋਊਗਾ।
ਨਹੀਂ, ਉੱਥੇ ਉਹਨਾਂ ਦੀ ਨਜ਼ਰਾਂ 'ਚ, ਰਿਸ਼ਤੇਦਾਰਾਂ ਦੀ ਨਜ਼ਰਾਂ 'ਚ ਮੈਂ ਇੱਕ ਸ਼ਾਈ ਗਰਲ ਹਾਂ।
ਅੱਛਾ।
ਬਹੁਤ ਮਤਲਬ ਕਿ ਐ ਰੱਖਣ ਵਾਲੀ ਬਸ ਉਹ ਲੜਕੀ ਆ ਮੈਂ।
ਅੱਛਾ।
ਤੇ ਜਦੋਂ ਫਸਟ ਟਾਈਮ ਮੇਰੇ ਰਿਸ਼ਤੇਦਾਰਾਂ ਨੇ ਦੇਖਿਆ ਸੀ, ਕਹਿੰਦੇ ਇਹ ਉਹੀ ਆ, ਇਹ ਤਾਂ ਸਾਡੇ ਸਾਹਮਣੇ ਮੂੰਹ ਨਹੀਂ ਚੁੱਕਦੀ। ਹਾਂਜੀ ਹਾਂਜੀ।
ਅੱਛਾ, ਇਹ ਮਹਿੰਗੀ ਬੜੀ ਕਹਿੰਦੇ ਖੇਡ ਏ।
ਹਾਂਜੀ ਹਾਂਜੀ, ਮਹਿੰਗੀ ਤੇ ਹੈਗੀ, ਦੇਖੋ ਪੈਸਾ ਤੇ ਲੱਗਦਾ ਹੈ।
ਅੱਛਾ।
ਦੇਖੋ ਕਿਸੇ ਵੀ ਫੀਲਡ 'ਚ ਚੱਲ ਤਾਂ ਪੈਸਾ ਤੇ ਲੱਗੇਗਾ। ਸਕੂਲ ਜਾਓਗੇ, ਉੱਥੇ ਵੀ ਤੁਹਾਨੂੰ ਪਹਿਲਾਂ ਫੀਸ ਭਰਨੀ ਪਏਗੀ।
ਹਾਂ, ਬਿਲਕੁਲ।
ਇਸ ਕਰਕੇ ਪੈਸਾ ਤੇ ਲੱਗਦਾ ਹੈ।
ਠੀਕ ਹੈ, ਪੈਸਾ ਜ਼ਰੂਰ ਇਹਦੇ ਵਿੱਚ ਲੱਗਦਾ ਹੈਗਾ।
ਹਾਂਜੀ ਹਾਂਜੀ।
ਤਾਂ ਬੜੀਆਂ ਚੰਗਾ ਲੱਗ ਰਿਹਾ। ਕੁੜੀਆਂ ਦੇਖ ਕੇ ਤੁਹਾਨੂੰ ਇੰਸਪਾਇਰ ਹੁੰਦੀਆਂ ਨੇ? ਕਦੀ ਕਿਸੇ ਕੁੜੀ ਨੇ ਕਿਹਾ ਵੀ ਭੈਣੇ ਮੈਂ ਵੀ ਸਿੱਖਣਾ, ਮੈਨੂੰ ਵੀ ਨਾਲ ਲੈ ਜਾ ਕਰ?
ਹਾਂਜੀ, ਬਥੇਰੇ ਡੀਐਮ ਆਉਂਦੇ ਆ ਇੰਸਟਾਗ੍ਰਾਮ 'ਤੇ।
ਹਾਂ।
ਤੇ ਮੈਂ ਕਿਹਾ ਆ ਜਾਓ, ਮੋਸਟ welcome.
ਤੁਹਾਡਾ ਫੇਵਰੇਟ ਰੈਸਲਰ ਕੌਣ ਹੈਗਾ ਇੰਟਰਨੈਸ਼ਨਲ?
ਮੇਰੀ ਲੜਕੀਆਂ 'ਚ ਸ਼ਾਰਲਟ ਆ, ਲੜਕਿਆਂ 'ਚ ਖਲੀ ਸਰ ਆ।
ਹਾਂ। ਅੱਛਾ।
ਹਾਂਜੀ
ਅੱਛਾ, ਤੁਹਾਡੇ ਕਦੀ ਇੰਟਰਨੈਸ਼ਨਲੀ ਜਿਹੜੇ ਲੈਵਲ ਦੇ ਉੱਤੇ ਜਿੱਦਾਂ ਵੱਡੇ ਵੱਡੇ ਰੈਸਲਰ ਨੇ, ਬਿਗ ਸ਼ੋ, ਅੰਡਰਟੇਕਰ, tripleh ਜਾਂ ਹਨਾ ਲੇਡੀਜ਼ ਵੀ ਹੈਗੀਆਂ ਉਹਦੇ ਵਿੱਚ, ਗੱਲਬਾਤ ਹੋਈ ਕਦੀ ਉਹਨਾਂ ਦੇ ਨਾਲ ਵੀ ਜਦੋਂ ਤੁਹਾਡੀ ਕਿਤੇ ਵੀਡੀਓ ਕਿਸੇ ਨੇ ਦੇਖਿਆ ਹੋਵੇ ਕਿਸੇ ਰੈਸਲਰ ਨੇ?
ਹਾਂਜੀ ਹਾਂਜੀ। ਨਹੀਂ ਨਹੀਂ, ਪਰ ਮਤਲਬ ਕਿ ਬਹੁਤ ਜਲਦੀ ਕਰਨਗੇ ਵੀ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਉਹਨਾਂ ਨਾਲ?
ਹਾਂਜੀ, ਕਰਨਗੇ ਕਰਨਗੇ, ਬਿਲਕੁਲ ਮੁਲਾਕਾਤ ਕਰਨਗੇ।
ਠੀਕ ਹੈ। ਅੱਛਾ, ਮੈਨੂੰ ਦੱਸਿਓ ਡਾਈਟ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਲਾਨ ਕੀ ਰਹਿੰਦਾ, ਕੀ ਖਾਂਦੇ ਹੋ, ਕਿਵੇਂ, ਕਿੰਨੀ ਦੇਰ ਰੈਸਟ ਵੱਜਦੀ ਹੈ, ਕਿੰਨੀ ਦੇਰ ਫਿਰ ਜ਼ੋਰ ਤੁਹਾਨੂੰ ਲਾਉਣਾ ਪੈਂਦਾ?
ਹਾਂਜੀ, ਤੇ ਮੇਰੀ ਇੱਦਾਂ ਵਾ ਕਿ ਮਾਰਨਿੰਗ ਮੈਂ 4 ਵਜੇ ਉੱਠ ਜਾਂਦੀ ਹਾਂ।
ਹੂੰ
4 ਵਜੇ ਉੱਠ ਕੇ ਮੈਂ ਪਾਠ ਕਰਕੇ, ਇਸ਼ਨਾਨ ਕਰਕੇ, ਫਿਰ ਮੈਂ ਥੱਲੇ ਰਨਿੰਗ ਕਰਦੀ ਹਾਂ।
ਹੂੰ। ਅੱਛਾ।
ਘੱਟ ਤੋਂ ਘੱਟ ਮੈਂ 2 ਘੰਟੇ ਰਨਿੰਗ ਕਰਦੀ ਹਾਂ।
ਹੂੰ।
ਰਨਿੰਗ ਕਰਕੇ ਮੈਂ ਵੈਸੇ ਤੁਸੀਂ ਦੇਖਿਆ ਹੋਊਗਾ ਕਿ ਮੈਂ weight ਵੀ ਬਹੁਤ ਲੋਸ ਕੀਤਾ ਵਾ।
ਮੈਂ ਅੱਜ ਦੇਖ ਰਿਹਾ ਬਹੁਤ ਫਰਕ ਹੈ। ਮੈਂ ਉਦੋਂ ਕਿਸੇ ਹੋਰ ਭੈਣ ਦਾ ਇੰਟਰਵਿਊ ਕਰਕੇ ਗਿਆ ਸੀਗਾ ਤੇ ਉਦੋਂ ਮੈਂ ਤੁਹਾਨੂੰ ਇੱਥੇ ਦੇਖਿਆ ਸੀ ਪ੍ਰੈਕਟਿਸ ਕਰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਤੇ ਮੈਂ weight ਵੀ ਬਹੁਤ ਲੋਸ ਕੀਤਾ ਵਾ।
ਹਾਂ
ਤੇ ਮਿਹਨਤ ਦੇਖੋ ਪ੍ਰੈਕਟਿਸ ਵਾਈਜ਼ ਵੀ ਲੱਗਦੀ ਆ ਤੇ weight loss ਵਾਸਤੇ ਵੀ ਲੱਗਦੀ ਆ।
ਹਾਂ, ਬਿਲਕੁਲ।
ਤੇ ਬਾਕੀ ਫਿਰ ਇੱਥੇ 1 ਵਜੇ ਨਹੀਂ, 11 ਵਜੇ ਮੇਰੀ ਕਲਾਸ ਲੱਗ ਜਾਂਦੀ ਆ ਤੇ ਇੱਥੇ 1 ਵਜੇ ਵਾਪਸ ਜਾਈਦਾ ਵਾ।
ਠੀਕ ਹੈ। ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਫਿਰ 2-4 ਘੰਟੇ ਰੈਸਟ?
ਉਸ ਤੋਂ ਬਾਅਦ ਫਿਰ ਥੋੜ੍ਹੀ ਰੈਸਟ ਕਰਦੀ ਹਾਂ, ਆਪਣਾ ਲੰਚ ਵਗੈਰਾ ਕਰਦੀ ਹਾਂ। ਲੰਚ 'ਚ ਕੁਛ ਵੀ ਨਹੀਂ ਹੈ, ਨੋਰਮਲ ਜਿੱਦਾਂ ਦਲੀਆ ਵਗੈਰਾ ਇਹ ਸਭ ਹੋ ਗਿਆ।
ਹੂੰ।
ਕਈ ਵਾਰੀ ਚਪਾਤੀ ਵਗੈਰਾ, ਜੋ ਘਰ ਦਾ ਖਾਣਾ ਹੁੰਦਾ ਉਹ ਚੱਲਦਾ।
ਠੀਕ ਹੈ।
ਫਿਰ ਰੈਸਟ ਕਰਕੇ ਫਿਰ ਰਾਤ ਨੂੰ ਫਿਰ ਰਹਿਰਾਸ ਸਾਹਿਬ ਦਾ ਪਾਠ ਕਰਕੇ ਫਿਰ ਮੈਂ ਥੱਲੇ ਫਿਰ ਰਨਿੰਗ ਕਰਨ ਚੱਲ ਜਾਂਦੀ ਹਾਂ।
ਹੂੰ। ਹਾਂ। ਠੀਕ ਹੈ।
ਰਨਿੰਗ ਕਰਕੇ ਫਿਰ ਮੈਂ ਉੱਤੇ ਆ ਕੇ ਫਿਰ ਮੈਂ ਇਸ਼ਨਾਨ ਕਰਕੇ ਫਿਰ ਮੈਂ ਸੌਂ ਜਾਂਦੀ ਹਾਂ।
ਹੂੰ। ਠੀਕ ਹੈ। ਰੱਬ ਤੇ ਵਿਸ਼ਵਾਸ ਬਹੁਤ ਲੱਗਦਾ ਤੁਹਾਡਾ।
ਬਹੁਤ ਜ਼ਿਆਦਾ।
ਹੂੰ।
ਦੇਖੋ ਰੱਬ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ ਨਾ।
ਹਾਂ,
ਜਿਹਨੇ ਬਣਾ ਕੇ ਭੇਜਿਆ, ਜਿਹਨੇ ਇਸ ਮੁਕਾਮ ਤੇ ਭੇਜਿਆ ਵਾ, ਉਹ ਤੋਂ ਬਗੈਰ ਉਹਨੂੰ ਭੁੱਲ ਜਾਂਗੇ ਤੇ ਫਿਰ ਤੇ ਗਲਤ ਗੱਲ ਹੋ ਗਈ ਨਾ।
ਬਿਲਕੁਲ ਬਿਲਕੁਲ।
ਫਿਰ ਤੇ ਗਲਤ ਗੱਲ ਹੋ ਗਈ।
ਜਦੋਂ ਇੱਥੇ ਰਿੰਗ ਚ ਆਉਂਦੇ ਹੋ, ਮਨ ਚ ਪਾਠ ਕਰਦੇ ਹੋ ਫਿਰ ਜਦੋਂ ਮੈਚ ਹੁੰਦਾ?
ਬਿਲਕੁਲ ਬਿਲਕੁਲ, ਮੈਂ ਅਰਦਾਸ ਕਰਕੇ ਚੱਲਦੀ ਹਾਂ, ਬਾਬਾ ਜੀ ਦੇਖ ਲਿਓ, ਨਾਲ ਚੱਲਿਓ।
ਹਾਂ। ਅੱਛਾ, ਨਾਲ ਫਿਰ ਚੱਲਦਾ ਵਾਹਿਗੁਰੂ ਦਾ ਸਿਮਰਨ ਜਦੋਂ ਗੇਮ ਚੱਲ ਰਹੀ ਹੁੰਦੀ, ਜਾਂ ਆਪਾਂ ਕਈ ਵਾਰ ਚੌਪਈ ਸਾਹਿਬ ਦਾ ਬੰਦਾ ਪਾਠ ਕਰਨ ਲੱਗ ਜਾਂਦਾ ਹੈ, ਇਹ ਸਾਰਾ ਕੁਝ ਚੱਲਦਾ ਰਹਿੰਦਾ ਨਾਲ?
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਸਭ ਚੱਲਦਾ ਰਹਿੰਦਾ ਹੈ, ਅਰਦਾਸ ਵੀ ਚੱਲਦੀ ਹੈ, ਚਲੋ ਬਾਬਾ ਜੀ ਨਾਲ ਹੁਣ।
ਅੱਛਾ, ਮੈਨੂੰ ਦੱਸਿਓ ਭੈਣੇ, ਕਦੇ ਜਾਂਦੇ ਹੋਵੋ, ਗੱਡੀ ਗੁੱਡੀ ਵਧੀਆ ਚਲਾਉਂਦੇ ਹੋ, ਗੱਡੀ ਗੁੱਡੀ ਲੈ ਕੇ ਜਾਂਦੇ ਹੋਵੋ, ਕੋਈ ਕਈ ਵਾਰ ਅੱਜ ਕੱਲ੍ਹ ਜੋ ਸਮਾਜ ਦੇ ਵਿੱਚ ਜਿਸ ਤਰੀਕੇ ਦੀਆਂ ਤਸਵੀਰਾਂ ਆਉਂਦੀਆਂ, ਕਦੀ ਕਿਸੇ ਨੇ ਗਲਤ ਪੰਗਾ ਲੈ ਲਿਆ ਹੋਵੇ, ਕੋਈ ਮੁੰਡਾ ਕਿਤੇ ਦੇਖ ਕੇ ਤੇ ਕਿਤੇ ਕੋਈ ਪੁੱਠੀ ਸਿੱਧੀ ਕੋਈ ਸ਼ਰਾਰਤ ਕੀਤੀ ਹੋਵੇ, ਜਦੋਂ ਪਤਾ ਲੱਗਾ ਵੀ ਅੱਗੇ ਫਿਰ ਕੁੜੀ ਕੌਣ ਹੈ, ਕਦੀ ਪਿਆ ਇਹਦਾ ਪੰਗਾ ਕਦੀ ਕਿਸੇ ਨਾਲ?
ਹਾਂਜੀ ਹਾਂਜੀ। ਹਾਂਜੀ। ਨਹੀਂ, ਮੈਂ ਤੁਹਾਨੂੰ ਦੱਸਦਾ ਕਿ ਬਾਬਾ ਜੀ ਦੀ ਮਿਹਰ ਬਹੁਤ ਆ, ਮੇਰੇ ਨਾਲ ਅੱਜ ਤੱਕ ਇੱਦਾਂ ਕਦੀ ਪ੍ਰੋਬਲਮ ਨਹੀਂ ਹੋਈ, ਕਿਉਂਕਿ ਮੇਰੀ ਪਰਸਨੈਲਿਟੀ ਇਹੋ ਜਿਹੀ ਆ, ਕੋਈ ਲੈਂਦਾ ਵੀ ਨਹੀਂ।
ਚਲੋ ਬੜੀ ਚੰਗੀ ਗੱਲ ਹੈ। ਹਾਂ, ਕਿਆ ਬਾਤ ਹੈ। ਉਹ ਦਬੰਗ ਜੀ ਕੁੜੀ ਗੱਡੀ ਚੋਂ ਨਿਕਲਦੀ ਹੈ, ਮੈਨੂੰ ਲੱਗਦਾ ਵੈਸੇ ਹੀ ਡਰ ਜਾਂਦੀ ਜਨਤਾ, ਹਨਾ?
ਹਾਂਜੀ। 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 ਹਾਂਜੀ।
ਅੱਛਾ, ਮੈਨੂੰ ਦੱਸਿਓ ਭੈਣੇ, ਜਿੱਦਾਂ ਹੁਣ ਕੁੜੀਆਂ ਨੂੰ ਆਪਾਂ ਇੱਕ ਦਾਇਰੇ ਦੇ ਵਿੱਚ ਕਰ ਦਿੰਦੇ ਆ, ਪਰ ਤੁਸੀਂ ਉਸ ਦਾਇਰੇ ਚੋਂ ਨਿਕਲ ਕੇ ਇਸ ਰਿੰਗ ਤੱਕ ਪਹੁੰਚੇ ਹੋ।
ਹਾਂਜੀ। ਹਾਂਜੀ।
ਜਦੋਂ ਘਰਦਿਆਂ ਨੂੰ, ਚਲੋ ਤੁਹਾਨੂੰ ਫਾਦਰ ਦੀ ਸਪੋਰਟ ਸੀਗੀ, ਬਾਕੀ ਜੀਆਂ ਨੂੰ ਤੇ ਮਨਾਉਣਾ ਮੈਨੂੰ ਲੱਗਦਾ ਸੀਗਾ ਹਨਾ, ਵੀ ਉਹਨਾਂ ਨੂੰ ਵੀ ਜ਼ਰੂਰ ਨਾਲ ਦੀ ਨਾਲ ਮਨਾਉਣਾ, ਉਦੋਂ ਦਿੱਕਤ ਪਰੇਸ਼ਾਨੀ ਆਈ ਕੋਈ, ਜਾਂ ਸਟੱਡੀ ਨੂੰ ਕਿਵੇਂ ਕੰਟੀਨਿਊ ਕਰਨਾ, ਜਾਂ ਕੁੜੀਆਂ ਜੇ ਮੈਂ ਰੈਸਲਿੰਗ ਕਰਨ ਲੱਗ ਪਈ ਤੇ ਕੱਲ੍ਹ ਨੂੰ ਮੈਂ ਅਗਲਾ ਜੀਵਨ ਵੀ ਜੀਣਾ, ਵਿਆਹ ਵਾਲਾ ਜੀਵਨ ਵੀ ਜੀਣਾ, ਉਹਨੂੰ ਕਿੱਦਾਂ ਮਤਲਬ ਮੈਨੇਜ ਕਰਨਾ?
ਹਾਂਜੀ। ਹਾਂਜੀ। ਮੇਰਾ ਤੇ ਦੇਖੋ, ਮੇਰਾ ਤੇ ਇਹ ਮੰਨਣਾ ਕਿ ਜਦੋਂ ਬੰਦੇ ਨੇ ਆਪਣਾ ਠਾਣ ਲਿਆ ਹੋਇਆ ਨਾ ਕਿ ਮੈਂ ਇਹ ਕਰਨਾ ਵਾ, ਤੇ ਮੇਰੇ ਹਿਸਾਬ ਨਾਲ ਪਰਮਾਤਮਾ ਫਿਰ ਸਾਰਾ ਤੁਹਾਡਾ ਕਰ ਦਿੰਦਾ ਵਾ, ਤੁਹਾਡੇ ਨਾਲ ਖੜ ਜਾਂਦਾ ਵਾ।
ਹਾਂ। ਹੂੰ। ਹੂੰ।
ਮੈਨੂੰ ਮੰਮਾ ਨੂੰ ਵੀ ਮਨਾਉਣ 'ਚ ਇੰਨੀ ਪ੍ਰੋਬਲਮ ਨਹੀਂ ਆਈ ਅਤੇ ਸਟੱਡੀ ਵੀ ਮੇਰੇ ਨਾਲ ਨਾਲ ਕੰਟੀਨਿਊ ਸੀਗੀ ਅਤੇ ਮੈਂ ਮੈਨੇਜ ਕਰ ਲਿਆ ਸੀਗਾ ਅਤੇ ਮੈਂ ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਅਤੇ ਹੁਣ ਬਸ ਬਾਕੀ ਮੈਨੂੰ ਪੜ੍ਹਾਈ 'ਚ ਇੰਨਾ ਸ਼ੌਂਕ ਨਹੀਂ ਸੀਗਾ, ਉਹ ਤਾਂ ਫਿਰ ਮੈਂ ਤਾਂ ਕੀਤੀ ਕਿ ਲੋ ਹੋ ਜਾਏ, ਅਤੇ ਬਸ ਉਸ ਤੋਂ ਬਾਅਦ ਫਿਰ ਹੁਣ ਇੱਥੇ ਹੀ ਆ ਮੈਂ।
ਹੂੰ। ਅੱਛਾ। ਹੂੰ। ਕਿਆ ਬਾਤ ਹੈ। ਅੱਛਾ, ਵੀ ਚਲੋ ਇੱਕ ਡਿਗਰੀ ਵੀ ਹੋ ਜਾਵੇ। ਹਾਂ,
ਮੇਰਾ ਇਹ ਡਰੀਮ ਆ ਕਿ ਮੈਂ ਇੱਥੋਂ ਹੀ ਜਾਣਾ ਵਾ।
ਠੀਕ। ਇਹ ਤਾਂ ਮੈਨੂੰ ਲੱਗਦਾ ਰਾਤ ਨੂੰ ਸੁਪਨੇ 'ਚ ਵੀ ਕਿਸੇ ਨਾ ਕਿਸੇ ਮਹੂਰਾ ਫੇਰਦੇ ਹੋਣੇ ਤੁਸੀਂ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਆਉਂਦੇ ਸੁਪਨੇ ਫਿਰ ਰੈਸਲਿੰਗ ਦੇ?
ਹਾਂਜੀ ਹਾਂਜੀ, ਰੋਜ਼ ਆਉਂਦੇ ਆ ਕਿ ਮੈਂ ਉੱਥੇ ਰਿੰਗ 'ਚ ਖੇਲ ਰਹੀ ਹਾਂ, ਆਹ ਰੈਸਲਰ ਨਾਲ ਮੇਰਾ, ਆਹ ਰੈਸਲਰ ਨਾਲ ਮੇਰੀ ਫਾਈਟ ਚੱਲ ਰਹੀ ਹੈ।
ਹਾਂ। ਹਾਂ। ਅੱਛਾ।
ਹਾਂਜੀ।
ਅੱਛਾ, ਜੇ ਮੰਨ ਲਓ WWE ਚ ਵਾਹਿਗੁਰੂ ਕਰੇ ਤੁਸੀਂ ਪਹੁੰਚੋ, ਜਲਦੀ ਪਹੁੰਚੋ, ਕਿਹਦੇ ਨਾਲ ਮੈਚ ਪਸੰਦ ਆਊਗਾ ਫਿਰ ਤੁਹਾਨੂੰ ਵੀ ਆਹ ਫਲਾਨੀ ਦੇ ਨਾਲ ਲੜ ਕੇ ਇੱਕ ਵਾਰੀ ਪੰਜਾਬਣ ਦੱਸਣਾ ਕੌਣ ਹੋਊ?
ਹਾਂਜੀ। ਮੈਂ ਰੀਆ ਰਿਪਲੀ ਨਾਲ ਕਰੂੰਗੀ ਪਹਿਲਾ ਮੈਚ।
ਅੱਛਾ, ਠੀਕ ਹੈ।
ਹਾਂਜੀ। ਹਾਂਜੀ।
ਅੱਛਾ, ਡਰ ਡੁਰ ਨਹੀਂ ਲੱਗਦਾ ਜਦੋਂ ਸੱਟ ਪੇਟ ਤੋਂ ਚੱਕ ਚੱਕ ਮਾਰਦੇ? ਮੈਂ ਦੇਖਦਾ ਤਸਵੀਰਾਂ, ਤੁਸੀਂ ਵੀ ਚੱਕ ਚੁੱਕ ਲੈਂਦੇ ਹੋ ਮੁੰਡਿਆਂ ਦਾ, ਕੱਢ ਦਿੰਦੇ ਬਾਲਾ ਬੂਲਾ?
ਨਹੀਂ ਨਹੀਂ। ਹਾਂਜੀ।
ਇਹ ਟੈਕਨੀਕ ਹੁੰਦੀ ਹੈ ਜਾਂ ਫਿਰ ਬੰਦਾ ਜ਼ੋਰ ਦੇ ਨਾਲ ਧੱਕੇ ਨਾਲ ਚੱਕ?
ਦੇਖੋ, ਜ਼ੋਰ ਵੀ ਹੁੰਦਾ ਵਾ ਤੇ ਟੈਕਨੀਕ ਵੀ ਹੁੰਦੀ ਹੈ। ਟੈਕਨੀਕ ਤੋਂ ਬਗੈਰ ਤੇ ਤੁਹਾਨੂੰ ਪਤਾ ਕੋਈ ਚੀਜ਼ ਮਤਲਬ ਕਿੱਦਾਂ ਹੋ ਸਕਦਾ।
ਹਾਂ।
ਤੇ ਜ਼ੋਰ ਵੀ ਲੱਗਦਾ, ਨੋ ਡਾਊਟ ਜ਼ੋਰ ਵੀ ਇੱਥੇ ਲੱਗਦਾ, ਟੈਕਨੀਕ ਵੀ ਹੁੰਦੀ ਹੈ।
ਹੂੰ ਹੂੰ।
ਹਾਂਜੀ।
ਸਹੇਲੀਆਂ ਸਹੂਲੀਆਂ ਕਿਵੇਂ ਤੁਹਾਡੇ ਨਾਲ?
ਮੈਂ ਬਣਾਈਆਂ ਹੀ ਨਹੀਂ, ਮੈਂ ਇਕੱਲੀ ਹਾਂ।
ਅੱਛਾ। ਅੱਛਾ, ਸਹੇਲੀਆਂ ਸਹੂਲੀਆਂ ਨਹੀਂ ਰੱਖੀਆਂ ਹੈ।
ਨਹੀਂ, ਮੈਨੂੰ ਸ਼ੌਂਕ ਹੀ ਨਹੀਂ ਕਿਸੇ ਨੂੰ ਫਰੈਂਡ ਬਣਾਉਣ ਦਾ।
ਠੀਕ ਹੈ, ਬੜਾ।
ਪਰਮਾਤਮਾ ਹੈਗਾ, ਮਾਂ ਪਿਓ ਹੈਗੇ ਫਰੈਂਡ ਏਡੇ ਵਧੀਆ।
ਹਾਂ ਹਾਂ
ਬਸ ਜੋ ਗੱਲ ਕਰਨੀ ਹੁੰਦੀ ਇਹਨਾਂ ਨਾਲ ਕਰ ਲੈਂਦੀ ਹਾਂ, ਤੇ ਜੇ ਨਹੀਂ ਹੁੰਦਾ, ਬਹੁਤੀ ਉਹੋ ਜਿਹੀ ਗੱਲ ਹੁੰਦੀ ਫਿਰ ਪਰਮਾਤਮਾ ਨਾਲ ਕਰ ਲਈਦੀ ਹੈ।
ਹਾਂ। ਕਿਆ ਬਾਤ ਹੈ, ਬੜੀ ਬੜੀ ਚੰਗੀ ਗੱਲ ਹੈ।
ਹਾਂਜੀ।
ਤੇ ਇਸ ਰਿੰਗ ਦੇ ਵਿੱਚ ਆਉਂਦਿਆਂ ਨੂੰ ਕਈ ਸਾਲ ਹੋ ਗਏ, ਖਲੀ ਸਾਹਿਬ ਦੇ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਹਾਂਜੀ।
ਉਹਨਾਂ ਤੋਂ ਲਗਾਤਾਰ ਸਿੱਖ ਰਹੇ ਹੋ ਤੁਸੀਂ, ਕਿਹੜੀਆਂ ਚੀਜ਼ਾਂ ਉਹਨਾਂ ਦੀਆਂ ਲੱਗਦੀਆਂ ਵੀ ਹਾਂ ਖਲੀ ਸਾਹਿਬ ਨੇ ਇੰਨੇ ਛੋਟੇ ਲੈਵਲ ਤੋਂ ਜਾ ਕੇ ਇੰਨਾ ਵੱਡਾ ਨਾਮ ਬਣਾਇਆ, ਆਪਾਂ ਵੀ ਉਹਨਾਂ ਤੋਂ ਇੰਸਪਾਇਰ ਹੋ ਕੇ ਉੱਥੇ ਤੱਕ ਜਾਣਾ।
ਜੀ। ਹਾਂਜੀ।
ਖਲੀ ਸਾਹਿਬ ਦੀਆਂ ਕਿਹੜੀਆਂ ਗੱਲਾਂ ਤੁਹਾਨੂੰ ਫਿਰ ਲੱਗਦੀਆਂ ਨੇ ਵੀ ਆਹ ਚੀਜ਼ਾਂ ਹੈਗੀਆਂ ਨੇ ਜੀ ਦੇਖਣ ਵਾਲੀਆਂ?
ਦੇਖੋ, ਖਲੀ ਸਰ ਇਹੀ ਕਹੂੰਗੀ ਕਿ ਉਹ ਬਹੁਤ ਡਾਊਨ ਟੂ ਅਰਥ ਬੰਦੇ ਆ, ਬਹੁਤ ਡਾਊਨ ਟੂ ਅਰਥ।
ਹੂੰ
ਜਿੰਨੀ ਉੱਚੀ ਉਹਨਾਂ ਦੀ ਪੋਜੀਸ਼ਨ ਆ, ਮਤਲਬ ਕਿ ਲੱਗੂਗਾ ਨਹੀਂ।
ਹੂੰ
ਜੇ ਤੁਸੀਂ ਫਸਟ ਮੀਟਿੰਗ ਕਰੋਗੇ ਨਾ, ਤੁਸੀਂ ਕਹੋਗੇ ਇਹ ਸੱਚੀ ਖਲੀ ਸਰ ਆ ਕਿ ਮਤਲਬ ਕਿ ਇੰਨੇ ਡਾਊਨ ਟੂ ਅਰਥ ਆ, ਤੁਹਾਨੂੰ ਮਤਲਬ ਕਿ ਕਹਿਣਗੇ, ਮਿਲਣਗੇ, ਕੋਈ ਇੱਦਾਂ ਦੀ ਗੱਲ ਨਹੀਂ ਆ ਕਿ ਬਾਕੀ ਰੈਸਲਰ ਬਹੁਤ ਵਧੀਆ ਨੇ, ਬਹੁਤ ਵਧੀਆ ਟ੍ਰੇਨਿੰਗ ਕਰਾਉਂਦੇ ਆ ਸਾਨੂੰ ਅਤੇ ਮਤਲਬ ਆਪ ਰਿੰਗ 'ਚ ਆ ਕੇ ਆਪ ਬੰਪ ਲੈਂਦੇ ਆ, ਆਪ ਪ੍ਰੈਕਟਿਸ ਕਰਾਉਂਦੇ ਆ, ਸਭ ਆਪ ਕਰਾਉਂਦੇ ਆ।
ਹੂੰ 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 ਹਾਂ ਹਾਂ, ਠੀਕ ਹੈ, ਠੀਕ ਹੈ।
ਜਦੋਂ ਨਹੀਂ ਪੋਸੀਬਲ ਹੁੰਦਾ, ਕਈ ਵਾਰੀ ਜਾਣਾ ਪੈਂਦਾ ਬਾਹਰ ਅੰਦਰ, ਤੇ ਫਿਰ ਉਹ ਚਲੇ ਜਾਂਦੇ ਆ। ਬਾਕੀ ਸਾਡੇ ਕੋਚ ਸਾਹਿਬ ਇੱਥੇ ਹੈਗੇ ਨੇ।
ਹੂੰ ਹੂੰ। ਅੱਛਾ, ਮੇਰਾ ਇੱਕ ਸਵਾਲ ਰਹਿ ਗਿਆ, ਮੈਂ ਸ਼ੁਰੂਆਤ 'ਚ ਹੀ ਪੁੱਛਣਾ ਸੀਗਾ, ਜਦੋਂ ਪਹਿਲੀ ਵਾਰ ਰਿੰਗ 'ਚ ਆਏ, ਪ੍ਰੈਕਟਿਸ ਜੀ ਕੀਤੀ, ਘਰ ਜਾ ਕੇ ਫਿਰ ਬਾਡੀ ਕੀ ਕਹਿ ਰਹੀ ਸੀਗੀ, ਜਾਂ ਜਦੋਂ ਆਏ ਉਦੋਂ ਮਾਈਂਡ 'ਚ ਕੀ ਸੀਗਾ?
ਹਾਂਜੀ। ਜਦੋਂ ਆਈ ਸੀ ਉਦੋਂ ਤੇ ਮੈਂ ਸ਼ਿਵਰਿੰਗ ਕਰ ਰਹੀ ਸੀ ਬਹੁਤ ਜ਼ਿਆਦਾ ਕਿ ਦਿਆ ਤੂੰ ਸੋਚ ਤੇ ਲਿਆ, ਤੇਰੇ ਕੋਲ ਹੋ ਜਾਊਗਾ।
ਹਾਂ ਹਾਂ
ਮੈਂ ਕਿਹਾ ਤੂੰ ਬਾਬਾ ਦਾ ਨਾਂ ਲੈ, ਤੂੰ ਚੱਲ ਅੰਦਰ।
ਹਾਂ
ਮੈਂ ਫਿਰ ਬੰਪ ਲਏ, ਫਿਰ ਪੇਨ ਤੇ ਥੋੜ੍ਹੀ ਦੇਖੋ ਫਸਟ ਟਾਈਮ ਸੀ ਤੇ ਪੇਨ ਤੇ ਮੇਰੇ ਹੋਈ ਸੀ, ਪਰ ਮੈਂ ਹੌਸਲਾ ਨਹੀਂ ਛੱਡਿਆ।
ਹਾਂ ਹੂੰ। ਕਦੇ ਲੱਗੀ ਕਿਤੇ ਵੀ ਲੱਗੀ ਟਿਕਾਣੇ ਸੱਟ ਸੁੱਟ ਜੀ ਤੇ ਬੰਦਾ ਡਰ ਕੇ ਫਿਰ?
ਨਹੀਂ ਨਹੀਂ, ਲੱਗੀਆਂ ਤੇ ਬਹੁਤ ਹੈ ਦੇਖੋ, ਹੁਣ ਵੀ ਜੋ ਬੰਪ ਵਗੈਰਾ ਲੈਂਦੇ ਆ, ਸਿਰ 'ਤੇ ਝਟਕਾ ਪੈਂਦਾ, ਬਹੁਤ ਹੁੰਦਾ ਹੈ।
ਹਾਂ ਹਾਂ ਹੂੰ
ਮੇਰੇ ਬਾਜੂ 'ਤੇ ਵੀ ਲੱਗੀ ਹੋਈ ਆ, ਮੇਰੇ ਨੀ ਦੀ ਵੀ ਅੱਜ ਤੱਕ ਪ੍ਰੋਬਲਮ ਆ ਅਤੇ ਬਸ ਇੱਦਾਂ ਬਹੁਤ ਹੁੰਦਾ ਹੈ।
ਹਾਂ ਹਾਂ ਹੂੰ ਹੂੰ। ਇਨਸਾਨ ਦੇ ਮਾੜੀ ਜਿਹੀ ਕਿਤੇ ਚੀਚੀ ਸੱਟ ਲੱਗ ਜੇ, ਬੰਦਾ 2-4 ਦਿਨ ਊਂ ਹੀ ਛੁੱਟੀਆਂ ਕਰ ਲੈਂਦਾ ਹੈ।
ਹਾਂਜੀ ਹਾਂਜੀ
ਪਰ ਦਲੇਰ ਧੀ ਆ ਸਾਡੀ ਪੰਜਾਬ ਦੀ, ਮੈਂ ਸ਼ੁਰੂਆਤ 'ਚ ਹੀ ਕਿਹਾ।
ਹਾਂਜੀ। ਮੈਨੂੰ ਜਦੋਂ ਲੱਗਦੀ ਸੀ ਨਾ, ਜੇ ਮੈਨੂੰ ਚੋਟ ਵਗੈਰਾ ਲੱਗਦੀ ਸੀਗੀ, ਮੈਂ ਭਾਵੇਂ ਮੇਰੇ ਕੋਲ ਖੇਡ ਨਹੀਂ ਹੁੰਦਾ ਸੀ, ਪਰ ਮੈਂ ਇੱਥੇ ਆ ਕੇ ਬੈਠ ਜਾਂਦੀ ਸੀ।
ਹਾਂ।
ਮੈਂ ਕਿਹਾ ਮਿਸ ਨਹੀਂ ਕਰਨਾ।
ਅੱਛਾ।
ਪਾਪਾ ਮੈਨੂੰ ਲੈ ਕੇ ਆ ਜਾਂਦੇ ਸੀ, ਮੈਂ ਇੱਥੇ ਬੈਠ ਕੇ ਸਾਰਾ ਵਾਚ ਕਰਨਾ ਕਿ ਕੀ ਅੱਜ ਕਲਾਸ 'ਚ ਕਰਾਇਆ, ਕੀ ਸਿਖਾਇਆ, ਮੈਂ ਸਿੱਖ ਕੇ ਜਾਣਾ।
ਕਿਆ ਹਾਂ ਹਾਂ। ਅੱਛਾ, ਕੁੜੀਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ? ਕੱਲੀ ਮੈਂ ਇਸ ਖੇਡ ਦੀ ਗੱਲ ਨਹੀਂ ਕਰਦਾ ਜਾਂ ਇਕੱਲੇ ਇਸ ਕੰਮ ਦੀ ਗੱਲ ਨਹੀਂ ਕਰਦਾ, ਕੁੜੀਆਂ ਦਾ ਦਾਇਰਾ ਵੱਡਾ ਹੋਣਾ ਚਾਹੀਦਾ, ਜੋ ਕੁੜੀਆਂ ਕਰਨਾ ਚਾਹੁੰਦੀਆਂ ਨੇ ਕਰਨ ਦੇਣਾ ਚਾਹੀਦਾ।
ਹਾਂਜੀ ਹਾਂਜੀ। ਮੈਂ ਦੇਖੋ ਸਾਰੀਆਂ ਲੜਕੀਆਂ ਨੂੰ ਇਹੀ ਕਹੂੰਗੀ ਕਿ ਦੇਖੋ ਕੋਈ ਗੇਮ, ਕੋਈ ਜਿਹੜੀ ਮਤਲਬ ਜਿੱਥੇ ਤੁਸੀਂ ਜਾ ਰਹੇ ਹੋ ਬਿਲਕੁਲ ਵਧੀਆ ਵਾ, ਕੋਈ ਕਿਸੇ ਤੋਂ ਡਰਨ ਦੀ ਗੱਲ ਨਹੀਂ ਆ।
ਹੂੰ ਹਾਂ
ਥੋੜ੍ਹਾ ਮਤਲਬ ਕਿ ਆਪਣਾ ਉੱਦਾਂ ਉਹ ਰੱਖਣਾ ਚਾਹੀਦਾ ਆਪਣਾ
ਹੂੰ। ਆਪਣਾ ਕੌਨਫੀਡੈਂਸ ਤਾਂ ਉਹਨਾਂ ਤੁਹਾਡਾ ਹੋਣਾ ਚਾਹੀਦਾ।
ਕੌਨਫੀਡੈਂਸ ਰੱਖੋ ਆਪਣੇ ਆਪ 'ਚ ਕਿ ਹਾਂ ਅਸੀਂ ਕਰ ਸਕਦੇ ਹਾਂ। ਦੇਖੋ ਮੈਂ ਦੇਖੋ ਹਰ ਲੜਕੀ ਨੂੰ ਗਲਤ ਨਹੀਂ ਕਹੂੰਗੀ, ਪਰ ਮੈਂ ਜੋ ਅੱਜ ਕੱਲ੍ਹ ਸਮਾਜ 'ਚ ਚੱਲ ਰਿਹਾ ਵਾ, ਕੁਛ ਕੁ ਲੜਕੀਆਂ ਕਰਕੇ ਸਾਰੀਆਂ ਇੱਦਾਂ ਹੁੰਦੀਆਂ, ਪਰ ਤੁਸੀਂ, ਮੈਂ ਆਪਣਾ ਨਾਂ ਨਹੀਂ ਲਊਂਗੀ, ਹੋਰ ਵੀ ਬਹੁਤ ਵਧੀਆ ਵਧੀਆ ਲੜਕੀਆਂ ਵਾ, ਉਹਨਾਂ ਜਿਨ੍ਹਾਂ ਨੂੰ ਦੇਖ ਲਓ ਉਹ ਵੀ ਤਾਂ ਫਿਰ ਗਈਆਂ ਹੀ ਆ।
ਹਾਂ। ਹੂੰ ਹੂੰ ਹਾਂ, ਬਿਲਕੁਲ ਬਿਲਕੁਲ। ਮਨੂ ਭਾਕਰ ਹੋਣੇ ਨੇ ਓਲੰਪਿਕ 'ਚ ਹੁਣੇ 2 ਮੈਡਲ ਲੈ ਕੇ ਆਏ। ਹੂੰ ਹਾਂ
ਅਤੇ ਮਤਲਬ ਇੱਦਾਂ ਦੀ ਗੱਲ ਨਹੀਂ ਆ, ਤੁਸੀਂ ਬਾਹਰ ਨਿਕਲੋ, ਤੁਸੀਂ ਆਪਣਾ ਕਰੋ, ਆਪਣਾ ਜੋ ਵੀ ਭਗਵਾਨ ਨੂੰ ਮੰਨਦੇ ਉਹਨੂੰ ਮੰਨੋ ਅਤੇ ਕਿਉਂ ਨਹੀਂ ਭਗਵਾਨ ਨਾਲ ਰਹੂਗਾ।
ਹੂੰ ਹੂੰ। ਬਿਲਕੁਲ ਬਿਲਕੁਲ।
ਮੈਨੂੰ ਤਾਂ ਅੱਜ ਤੱਕ ਕਦੀ ਕੋਈ, ਮੈਨੂੰ ਬਾਬਾ ਜੀ ਦੀ ਕਿਰਪਾ ਨਾਲ ਕਦੀ ਕੋਈ ਪ੍ਰੋਬਲਮ ਨਹੀਂ।
ਹੁਣ ਤਾਂ ਮਤਲਬ ਉਹ ਵੀ ਡਰ ਡਰਦਾ ਨਿਕਲ ਗਿਆ ਹੋਊਗਾ ਮਾਈਂਡ 'ਚ ਭੈਣੇ।
ਬਿਲਕੁਲ ਬਿਲਕੁਲ। ਮੈਂ ਦੇਖੋ ਕਈ ਵਾਰੀ ਰਾਤ ਵੀ ਇੱਥੇ ਆਉਣਾ ਪੈਂਦਾ, ਮੈਂ ਇਕੱਲੀ ਆ ਜਾਂਦੀ ਹਾਂ, ਮੈਨੂੰ ਕੋਈ ਡਰ ਨਹੀਂ।
ਹਾਂ ਹੂੰ। ਘਰੇ ਵੀ ਨਹੀਂ ਫਿਕਰ ਕੋਈ?
ਨਾ, ਬਿਲਕੁਲ ਨਹੀਂ।
ਹੂੰ ਹੂੰ ਹੂੰ।
ਕਾਹਦਾ ਡਰ ਆ? ਡਰਨਾ ਕਿਉਂ? ਮੈਨੂੰ ਇਹ ਨਹੀਂ ਸਮਝ ਲੱਗ ਰਹੀ, ਡਰਨਾ ਕਿਉਂ?
ਸਹੀ ਹੈ, ਸਹੀ ਹੈ, ਸਹੀ ਹੈ।
ਜਿਹੜਾ ਬੰਦਾ ਕਹਿੰਦੇ ਆ ਨਾ, ਜੋ ਡਰ ਗਿਆ ਸੋ ਮਰ ਗਿਆ।
ਹੂੰ। ਮੂਸੇ ਵਾਲੇ ਦੇ ਗਾਣੇ ਸੁਣਦੇ ਹੋ?
ਬਹੁਤ, ਮੈਂ ਉਹਦੀ ਫੈਨ ਆ।
ਅੱਛਾ, ਉਹ ਫਿਰ ਕਰਦਾ ਬੂਸਟ ਗਾਣੇ ਸੁਣ ਕੇ?
ਹਾਂਜੀ
ਉਹਦੇ ਮਾਈ ਭਾਗੋ ਦੇ ਉੱਤੇ ਵੀ ਇੱਕ ਗੀਤ ਬੜਾ ਸ਼ਾਨਦਾਰ ਸੀਗਾ, ਉਹਨਾਂ ਮਾਈ ਭਾਗੋ ਜੀ ਦਾ ਜ਼ਿਕਰ ਕੀਤਾ ਸੀਗਾ, ਉਹ ਲਾਈਨ ਆਉਂਦੀ ਕਦੇ ਮਾਈਂਡ 'ਚ ਖੇਡਦੇ ਆ?
ਹਾਂਜੀ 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 ਹਾਂਜੀ। ਇੱਕ ਉਹਨਾਂ ਦਾ ਉਹ ਵਾਰ ਗਾਣਾ ਵੀ ਸੀਗਾ, ਉਹ ਵਾਲਾ ਵੀ।
ਹਾਂ ਹਾਂ
ਮੈਂ ਤਾਂ ਉਹਨਾਂ ਦੀ ਬਹੁਤ ਵੱਡੀ ਫੈਨ ਆ।
ਹੂੰ ਹੂੰ।
ਤਾਂ ਦੇਖੋ ਦਇਆ, ਤੁਸੀਂ ਟਾਈਮ ਦਿੱਤਾ, ਤੁਹਾਡਾ ਧੰਨਵਾਦ। ਤੁਹਾਡੇ ਫਾਦਰ ਸਾਹਿਬ ਨਾਲ ਵੀ ਗੱਲਬਾਤ ਜ਼ਰੂਰ ਕਰਨੀ ਹੈ।
ਹਾਂਜੀ।
ਦਇਆ ਦੇ ਫਾਦਰ ਸਾਹਿਬ ਵੀ ਜਸਪਾਲ ਸਿੰਘ ਬੁੱਟਰ ਜੀ ਵੀ ਸਾਡੇ ਨਾਲ ਨੇ। ਅੰਕਲ, ਪਹਿਲਾਂ ਤਾਂ ਮੈਨੂੰ ਦੱਸਿਓ, ਤੁਹਾਨੂੰ ਸ਼ੌਂਕ ਸੀਗਾ, ਫਿਰ ਆਪਣਾ ਸ਼ੌਂਕ ਕਿਉਂ ਨਹੀਂ ਪੂਰਾ ਹੋਇਆ ਫਿਰ ਜਿਹੜਾ ਅੱਜ ਧੀ ਤੋਂ ਪੂਰਾ ਕਰ ਰਹੇ ਹੋ?
ਆਪਣਾ ਸਮਾਂ ਨਿਕਲ ਗਿਆ, ਕਿਉਂਕਿ ਮੈਂ ਪਹਿਲੋਂ ਜਦੋਂ 10ਵੀਂ ਤੱਕ ਨਾ ਹਾਕੀ ਦਾ ਸੀਗਾ, ਮੈਨੂੰ ਸ਼ੌਂਕ ਸੀ, ਲੇਕਿਨ ਮੈਂ ਅੱਗੇ ਨਹੀਂ ਵੱਧ ਸਕਿਆ ਕਿਉਂਕਿ ਮੇਰੇ 'ਤੇ ਸਟੱਡੀ ਦਾ ਜ਼ਿਆਦਾ ਦਬਾਅ ਪਾਇਆ ਗਿਆ ਵੀ ਤੂੰ 80% ਤੋਂ ਉੱਤੇ ਮਾਰਕਸ ਲੈਣੇ ਆ।
ਹਾਂ। ਅੱਛਾ ਜੀ। ਹਾਂ। ਹਾਂ।
ਅਤੇ ਫਿਰ ਉਹ ਇਹ ਆਪਣਾ ਜਿਹੜੀ ਹਾਕੀ ਸੀਗੀ ਉਹਨੂੰ ਸੈਕੰਡਰੀ ਰੱਖਿਆ।
ਉਹ ਵਿਚਲਾ ਟਾਈਮ, ਹਾਂ। ਅੱਛਾ ਜੀ।
ਹਾਂ, ਸਾਡੇ ਘਰਦਿਆਂ ਵੀ। ਅਤੇ ਫਿਰ ਆਪਣਾ ਕਬੱਡੀ ਖੇਡਣ ਦਾ ਸ਼ੌਂਕ ਸੀ ਸਪੋਰਟਸ ਵਾਲੇ ਪਾਸੇ।
ਹਾਂ।
ਆਹ ਦੋਨੋਂ ਮੇਰੇ ਆਹ ਜਿਹੜੇ ਆ ਨਾ ਹਾਂਸੇ ਟੁੱਟ ਕੇ ਜੁੜੇ ਹੋਏ ਆ ਕਬੱਡੀ ਖੇਡਦੇ।
ਅੱਛਾ ਅੱਛਾ ਜੀ।
ਇਹ ਮੇਰੇ ਸਮਝੋ ਇਹੀ ਮੈਡਲ ਸਮਝ ਲਓ ਤੁਸੀਂ।
ਠੀਕ ਹੈ, ਠੀਕ ਹੈ ਜੀ।
ਪਰ ਗੱਲ ਇਹ ਸੀ ਵੀ ਜਦੋਂ ਫਿਰ ਮੁੜ ਕੇ ਆ ਰੈਸਲਿੰਗ ਦਾ ਬਹੁਤ ਜ਼ਿਆਦਾ ਟਰੈਂਡ ਆਇਆ ਅਤੇ ਦੁਨੀਆ ਨੇ TV ਦੇ ਅੱਗੇ ਖਲੋ 100-100 ਬੰਦੇ ਨੇ ਦੇਖਣਾ, ਫਿਰ ਮੈਨੂੰ ਇਹ ਸੀ ਵੀ ਬੱਚਿਆਂ 'ਚੋਂ ਕਿਸੇ ਨੂੰ ਬਣਾਉਣਾ।
ਹੂੰ। ਹਾਂ।
ਫਿਰ ਬੇਟਾ ਸੀ ਅਤੇ ਬੇਟੇ ਨੇ ਕ੍ਰਿਕਟ ਦੇ ਵਿੱਚ ਇਸ ਤਰ੍ਹਾਂ ਸੀਗਾ ਵੀ ਉਹ ਜਦੋਂ ਬਾਲ ਪਾਉਂਦਾ ਸੀ ਨਾ, ਉਹਦੀ ਆਵਾਜ਼ ਕਰਦੀ ਸੀ ਬਾਲ ਛਰ, ਸਪਿਨਰ ਐਡਾ ਤਗੜਾ ਸੀਗਾ।
ਹਾਂ। ਅੱਛਾ ਜੀ।
ਹਾਂਜੀ ਹਾਂਜੀ, ਮਤਲਬ ਉਹਨੇ ਕਈ ਵਾਰ, ਮੈਂ ਨਾਂ ਨਹੀਂ ਲੈਣਾ, ਕਈ ਉਹਨੇ IPL ਦੇ ਜਿਹੜੇ ਸੀਗੇ ਉਹ ਬੈਟਸਮੈਨ, ਉਹਨਾਂ ਨੂੰ ਬੋਲਡ ਕੀਤਾ ਹੋਇਆ ਸੀ।
ਜੀ। ਹਾਂ। ਅੱਛਾ ਜੀ।
ਪਰ ਪਤਾ ਨਹੀਂ ਕੀ ਹੋਇਆ ਉਹਦੇ 'ਤੇ ਵੀ ਇੱਕ ਦਿਨ ਕੀ ਉਹਨੇ ਦੇਖਿਆ, ਇੱਕ ਦਿਨ ਆ ਕੇ ਮੇਰੇ ਖਿਆਲ 1.5-2 ਲੱਖ ਦਾ ਸਮਾਨ ਹੀ ਲਿਆ ਕੇ ਰੱਖਤਾ, ਕਹਿੰਦਾ ਵੀ ਇਹ ਕਿਸੇ ਗਰੀਬ ਨੂੰ ਦੇ ਦਿਓ, ਅੱਜ ਤੋਂ ਬਾਅਦ ਮੈਂ ਸਟੱਡੀ ਕਰੂੰਗਾ।
ਹੂੰ। ਅੱਛਾ ਜੀ।
ਅਤੇ ਉਹ ਸਟੱਡੀ ਵਾਲੇ ਪਾਸੇ ਤੁਰ ਪਿਆ ਅਤੇ ਭਲਵਾਨੀ ਵਾਲਾ ਮੇਰਾ ਜਿਹੜਾ ਸਪੋਰਟਸ ਵਾਲਾ ਉਹ ਮੇਰਾ ਸੁਪਨਾ ਫਿਰ ਅਧੂਰਾ ਰਹਿ ਗਿਆ।
ਹੂੰ। ਹਾਂ।
ਫਿਰ ਮੈਂ ਇਹਦੇ 'ਚੋਂ ਦੇਖਿਆ, ਇਹ ਫਿਰ ਇਹ ਸਕੇਟਿੰਗ ਵਾਲੇ ਬੂਟ ਬੇਟਾ ਲਿਆਇਆ ਸੀਗਾ, ਉਹ ਇੱਕ ਦਿਨ ਵੀ ਨਹੀਂ ਚੜ੍ਹਿਆ।
ਹਾਂ। ਅੱਛਾ ਜੀ।
ਇਹਨੇ ਸਿੱਖ ਕੇ ਬਿਨਾਂ ਕਿਸੇ ਦੀ ਟ੍ਰੇਨਿੰਗ ਤੋਂ ਇਹਨੇ ਡਿਸਟ੍ਰਿਕਟ ਲੈਵਲ ਦੇ ਉੱਤੇ ਸਕੇਟਿੰਗ ਜਿਹੜੀ ਸੀ ਉਹ ਖੇਡੀ।
ਹਾਂਜੀ। ਹਾਂ। ਅੱਛਾ ਜੀ।
ਪਰ ਫਿਰ ਵੀ ਆਪਣਾ ਸੁਪਨਾ ਸੀ ਵੀ ਇਹ ਸਕੇਟਿੰਗ 'ਤੇ ਕੋਈ ਗੱਲ ਨਹੀਂ।
ਹਾਂ।
ਫਿਰ ਕਰਦੇ ਆ ਵੀ ਇੱਕ ਨਾ ਇੰਗਲਿਸ਼ ਦਾ ਅਖਾਣ ਆ, "Where there is will, there is way."
ਹਾਂ।
ਅੱਗੇ ਨਾ ਮਿਲ ਜਾਂਦਾ ਕੋਈ ਨਾ ਕੋਈ। ਫਿਰ ਨਾ ਖਲੀ ਭਾਜੀ ਬਾਰੇ ਦੱਸਿਆ ਕਿਸੇ ਨੇ।
ਅੱਛਾ ਜੀ।
ਅਸੀਂ ਇੱਥੇ 2-3 ਦਿਨ ਆਈ ਗਏ ਅਤੇ ਸਾਨੂੰ ਇਹ ਪਤਾ ਨਹੀਂ ਮਿਲਦੇ ਕਿ ਨਹੀਂ ਮਿਲਦੇ, ਪਰ ਇੱਕ ਦਿਨ ਨਾ ਇਸ ਤਰ੍ਹਾਂ ਲੱਗਾ ਵੀ ਜਿਸ ਤਰ੍ਹਾਂ ਪਤਾ ਨਹੀਂ ਰੱਬ ਪ੍ਰਗਟ ਹੁੰਦਾ, ਖਲੀ ਭਾਈ ਸਾਹਮਣੇ ਆ ਗਏ।
ਜੀ। ਹਾਂ। ਅੱਛਾ ਜੀ।
ਹਾਂ, ਅਤੇ ਉਹਨਾਂ ਨੇ ਇਹ ਗੱਲ ਕਹੀ ਵੀ ਦੇਖੋ, ਇੱਥੇ ਐਡਮਿਸ਼ਨ ਦਾ ਕੋਈ ਚੱਕਰ ਨਹੀਂ ਗਾ, ਪਰ ਗੱਲ ਇਹ ਆ ਵੀ ਇੱਥੇ ਨਾ ਲੋਸ ਆਫ ਲਾਈਫ ਹੋ ਸਕਦਾ, ਚਾਹੇ ਤੁਸੀਂ ਕਿੰਨਾ ਵੀ ਮੇਰੇ ਕੋਈ ਨੇੜੇ ਹੋਏ ਕੋਈ ਰਿਸ਼ਤੇਦਾਰ ਆ, ਵੀ ਆਹ ਜ਼ਰੂਰ ਮੈਂ ਐਗਰੀਮੈਂਟ ਸਾਈਨ ਕਰਾਉਂਦਾ ਹੁੰਦਾ, ਇਹ ਦੇਖ ਲਿਓ, ਜੇ ਪਰਵਾਹ ਨਾ ਤੇ ਆਉਣਾ ਸ਼ੁਰੂ ਕਰ ਦਿਓ।
ਠੀਕ ਹੈ। ਹਾਂ। ਹੂੰ। ਹਾਂ। ਜੀ। ਹੂੰ।
ਅਤੇ ਉਹ ਵਾਈਫ ਥੋੜ੍ਹਾ ਜਿਹਾ ਝਕੇ, ਤੁਹਾਨੂੰ ਪਤਾ ਹੀ ਆ ਲੇਡੀ, ਵੀ ਇਹ ਦੇਖ ਲਓ।
ਜੀ ਜੀ ਜੀ।
ਇਹਨੇ ਫਿਰ ਬੜੀ ਵਧੀਆ ਇੱਕ ਗੱਲ ਕਹੀ, ਕਹਿੰਦੇ ਵੀ ਉਹ ਤਾਂ ਕਈ ਬੈਠੇ ਬੈਠੇ ਸੌਂ ਜਾਂਦੇ ਆ, ਸੁੱਤੇ ਸੌਂ ਜਾਂਦੇ ਆ, ਕੋਈ ਤੁਰਿਆ, ਅਤੇ ਜੇ ਮੈਂ ਰਿੰਗ 'ਚ ਹੋ ਜਾਊਂ ਪੂਰੀ ਤੇ ਵੇਖੀ ਜਾਊ, ਕੋਈ ਗੱਲ ਨਹੀਂ।
ਹਾਂ। ਠੀਕ ਹੈ। ਅੱਛਾ, ਤੁਸੀਂ ਜਦੋਂ ਅੰਕਲ ਫੈਸਲਾ ਲੈ ਲਿਆ ਵੀ ਧੀ ਨੂੰ ਰੈਸਲਿੰਗ ਕਰਾਉਣੀ ਹੈ, ਉਦੋਂ ਸਮਾਜ ਦੀਆਂ ਗੱਲਾਂ, ਰਿਸ਼ਤੇਦਾਰਾਂ ਦੀਆਂ ਗੱਲਾਂ ਉਹ ਕਿਵੇਂ ਸੁਣੀਆਂ ਤੇ ਕਿਵੇਂ ਹੈਂਡਲ ਕੀਤਾ ਉਹਨਾਂ ਨੂੰ?
ਹਾਂਜੀ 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 ਹਾਂਜੀ, ਪਿੱਠ ਪਿੱਛੇ ਬਹੁਤ ਕੁਛ ਸੁਣਿਆ।
ਹੂੰ।
ਪਿੱਠ ਪਿੱਛੇ ਬਹੁਤ ਕੁਝ ਸੁਣਿਆ ਤੇ ਮਤਲਬ ਕਈ ਵਾਰ ਤੇ ਇਹ ਹੁੰਦਾ ਸੀ ਵੀ ਸਾਡੇ ਕਈ ਜਿਹੜੇ ਜਿਹੜੇ ਮੇਰੇ ਦੇ ਉੱਤੇ ਅਧਿਕਾਰ ਸਮਝਦੇ ਸੀ ਵੀ ਸਾਡਾ ਆਪਣਾ ਵਾ, ਉਹ ਮਤਲਬ ਦੂਰੋਂ ਗੁੱਸਾ ਲੈ ਕੇ ਆਉਂਦੇ ਵੀ ਇਹਨੂੰ ਮਾਰਨਾ ਅੱਜ ਅੱਜ, ਇਹਨੇ ਕਿਹੜੇ ਪਾਸੇ ਲਾਤਾ ਗੁੜੀਆ ਨੂੰ।
ਹਾਂ ਹਾਂ। ਅੱਛਾ ਜੀ।
ਪਰ ਹੌਲੀ ਹੌਲੀ ਫਿਰ ਜਦੋਂ ਮੈਂ ਕਨਵਿੰਸ ਕਰਾਇਆ ਵੀ ਇਹ ਜਿਹੜੀ ਹੈ ਨਾ, ਆਪਾਂ ਜੇ ਉਹਦੇ ਅੰਦਰ ਕੁਛ ਹੈਗਾ ਤੇ ਉਹਨੂੰ ਅਸੀਂ ਦਬਾ ਕੇ ਤੇ ਉਹ ਮਤਲਬ ਇਹ ਪਰਮਾਤਮਾ ਦੇ ਨਿਯਮ ਦੇ ਉਲਟ ਵਾ।
ਹਾਂ। ਹੂੰ ਹੂੰ ਹੂੰ।
ਜਿਹੜਾ ਫੁੱਲ, ਜਿਹੜਾ ਬੀਜ ਪਿਆ ਹੋਇਆ ਨਾ, ਉਹਨੂੰ ਖਿੜਨ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ।
ਹਾਂ, ਤੇ ਫਿਰ ਬਾਕੀ ਗੱਲ ਇਹ ਆ ਵੀ ਪਰਛਾਵੇਂ ਦੀ ਤਰ੍ਹਾਂ ਆਮ ਕਰਕੇ ਤੁਸੀਂ ਦੇਖਿਆ ਹੁੰਦਾ ਵੀ ਲੜਕੀਆਂ ਦਾ ਬਾਪ ਨਾ ਹੁੰਦਾ ਤੇ ਲੜਕੇ ਦਾ, ਇਹਦਾ ਆਪਣੀ ਮਾਂ ਦੇ ਨਾਲ ਇੰਨਾ ਜ਼ਿਆਦਾ ਵੀ ਜਿਹਦਾ ਕੋਈ ਹਿਸਾਬ ਨਹੀਂ।
ਹੂੰ ਹੂੰ ਹੂੰ।
ਤੇ ਮੇਰੇ ਨਾਲ ਵੀ ਇਸ ਤਰ੍ਹਾਂ।
ਅੱਛਾ ਜੀ। ਅੱਛਾ ਜੀ।
ਅੱਛਾ, ਇੱਕ ਤੁਸੀਂ ਹੋਰ ਦੇਖੋਗੇ ਜਿਹੜਾ ਆਮ ਕਰਕੇ ਇੱਕ ਅਖਾਣ ਆ ਜੀ ਵੀ ਲੜਕੀਆਂ ਨੂੰ ਸੈਕੰਡਰੀ ਦਰਜਾ ਦਿੱਤਾ ਜਾਂਦਾ, ਸਮਝਿਆ ਜਾਂਦਾ।
ਹੂੰ। ਹਾਂ। ਹੂੰ
ਅੱਜ ਤੱਕ ਬਹੁਤਿਆਂ ਨੂੰ ਇਹ ਪਤਾ ਹੀ ਨਹੀਂ ਵੀ ਇਹਨਾਂ ਦਾ ਬੇਟਾ ਵੀ ਹੈਗਾ।
ਹੂੰ।
ਕਹਿੰਦੇ ਤੁਹਾਡੀ ਇੱਕੋ ਹੀ ਲੜਕੀ ਆ।
ਹਾਂ, ਇਹ ਮੈਨੂੰ ਵੀ ਇਹ ਡਾਊਟ ਸੀਗਾ ਜੀ, ਮੈਨੂੰ ਵੀ ਡਾਊਟ ਸੀਗਾ, ਬਿਲਕੁਲ ਸੀਗਾ ਜੀ ਇਹ ਗੱਲ ਦਾ।
ਹੈਂ, ਡਾਊਟ ਸੀ ਨਾ? ਅੱਛਾ, ਤੇ ਜਿਹੜਾ ਬੇਟਾ ਮੇਰਾ ਉਹ ਵੀ ਸੰਤ ਸੁਭਾਅ ਦਾ, ਉਹਨੇ ਕ੍ਰਿਮੀਨਾਲੋਜੀ ਦੇ ਉੱਤੇ ਨਾ ਡਿਗਰੀ ਕੀਤੀ ਆ, ਅਗਰ ਪੋਸਟ ਗ੍ਰੈਜੂਏਸ਼ਨ ਬਾਹਰ ਕੀਤੀ ਆ, ਤੇ ਉਹ ਵੀ ਸ਼ਾਂਤ ਹੀ ਰਹਿੰਦਾ।
ਹਾਂ ਜੀ।
ਉਹਨੂੰ ਵੀ ਨਹੀਂ ਵੀ ਮੈਨੂੰ ਅੱਗੇ ਲਿਆਓ ਜਾਂ ਮੇਰੇ ਬਾਰੇ ਦੱਸੋ, ਉਹ ਵੀ ਦੂਰ ਹੀ ਰਹਿਣਾ ਚਾਹੁੰਦਾ ਇਹਨਾਂ ਇਹਨਾਂ ਚੀਜ਼ਾਂ ਤੋਂ।
ਹਾਂ, ਠੀਕ ਹੈ, ਠੀਕ ਹੈ,
ਤੇ ਵਧੀਆ ਉਹਨੇ ਆਪਣਾ ਉੱਥੇ ਬਾਹਰ ਕੈਨੇਡਾ ਵਾ ਰਹਿੰਦਾ ਉਹ।
ਠੀਕ ਹੈ ਜੀ। ਹੁਣ ਜਦੋਂ ਰਿੰਗ 'ਚ ਦੇਖਦੇ ਹੋ ਧੀ ਨੂੰ ਲੜਦੀ ਨੂੰ ਇੱਥੋਂ, ਤਾਂ ਉਦੋਂ ਤੁਹਾਡੇ ਮਾਈਂਡ 'ਚ ਕੀ ਚੱਲਦਾ ਹੁੰਦਾ ਜੀ?
ਹਾਂਜੀ ਹਾਂਜੀ ਹਾਂ। ਮੈਂ ਕਿਹਾ ਜੀ ਉਦੋਂ ਫਿਰ ਸਮਝੋ ਵੀ ਐ ਵੀ ਪਰਮਾਤਮਾ ਨੇ ਸਭ ਕੁਝ ਹੀ ਦੇ ਦਿੱਤਾ।
ਹਾਂ, ਖੁਸ਼ੀ ਹੁੰਦੀ ਫਿਰ ਧੀ ਹੈ ਇੱਥੇ ਝੰਡੇ ਗੱਡ ਰਹੀ ਹੈ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ।
ਸੁਪਨਾ ਕੀ ਹੈ ਜੀ ਫਿਰ ਧੀ ਨੂੰ ਲੈ ਕੇ?
ਬਾਕੀ ਮਹਾਰਾਜ ਅੱਗੇ ਅਰਦਾਸ ਆ ਵੀ ਜੇ ਜਿੱਥੇ WWE ਤੇ ਜਿਹੜੇ ਵੱਡਿਆ ਆਪਣੀ ਹੈਗੀਆਂ ਨੇ ਇਹਨਾਂ ਦੀ ਸਟੇਜਸ ਨੇ, ਉੱਥੇ ਪਹੁੰਚੇ, ਟੌਪ ਤੇ ਪਹੁੰਚੇ ਜਿੱਥੇ।
ਹੂੰ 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 ਹੂੰ। ਤਾਂ ਠੀਕ ਹੈ ਅੰਕਲ, ਇੱਕ ਮੈਸੇਜ ਦੇਣਾ ਚਾਹੂੰਗੇ, ਛੋਟਾ ਜਿਹਾ ਮੈਸੇਜ ਜ਼ਰੂਰ ਦਿਓ, ਚਾਹੇ ਉਹ ਧੀ ਹੈ ਚਾਹੇ ਉਹ ਪੁੱਤ ਹੈ, ਦਾਇਰਾ ਨਾ ਰੱਖੋ।
ਦੇਖੋ, ਬੱਚੇ ਨੂੰ ਪਾਲ ਪੋਸ ਕੇ ਵੱਡਾ ਕਰ ਦੇਣਾ, ਉਹਦੇ ਤੇ ਪੈਸੇ ਲਾ ਦੇਣੇ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਗੀ। ਉਹਦੇ ਅੰਦਰ ਦੇਖਣਾ ਵੀ ਉਹਦੇ ਅੰਦਰ ਉਹ ਸਪੈਸ਼ਲਟੀ ਕੀ ਆ, ਉਹਦੀ ਸਟੱਡੀ ਕਰਨੀ ਚਾਹੀਦੀ ਆ। ਅੱਜ ਕੱਲ੍ਹ ਕੀ ਹੁੰਦਾ ਵਾ ਵੀ ਬੱਚੇ ਦੇ ਅੰਦਰ ਤੇ ਇੰਜੀਨੀਅਰ ਪਲ ਰਿਹਾ, ਅਸੀਂ ਉਹਨੂੰ ਧੱਕੇ ਨਾਲ ਡਾਕਟਰ ਬਣਾਉਣਾ ਚਾਹੁੰਦੇ ਹਾਂ। ਉਹ ਡਾਕਟਰ ਨਾ ਉਹ ਡਾਕਟਰ ਬਣਦਾ ਤੇ ਨਾ ਉਹ ਇੰਜੀਨੀਅਰ ਰਹਿ ਜਾਂਦਾ, ਤੇ ਬਹੁਤ ਜ਼ਿਆਦਾ ਬਣ ਤੇ ਜਾਂਦੇ ਆ ਉਹ, ਜਿਸ ਤਰ੍ਹਾਂ ਅੱਜ ਕੱਲ੍ਹ ਦੇ ਕੇ ਵੱਡੇ ਵੱਡੇ ਪੈਸੇ ਲਾ ਕੇ ਬਣਾ ਦਿੰਦੇ ਆ, ਬਟ ਉਹ ਜ਼ਿੰਦਗੀ 'ਚ ਆਪਣੇ ਮੁਕਾਮ ਤੱਕ ਨਹੀਂ ਪਹੁੰਚਦੇ ਤੇ ਕਈ ਵਾਰ ਉਹਨਾਂ ਨੂੰ ਬੜੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਲੜਕੀ ਜਦੋਂ ਤੁਸੀਂ ਇਹ ਹੁਣ ਬੇਟੀ ਵੀ ਆ, ਬੇਟੀ ਨੂੰ ਵੀ ਆਹ ਗੱਲ ਕਹੀ ਸੀਗੀ ਤੇ ਸਮਝਾਇਆ ਵੀ ਸੀ ਵੀ ਜਦੋਂ ਤੂੰ ਲੜਨਾ ਵਾ ਨਾ, ਉਦੋਂ ਇਹ ਚੀਜ਼ ਭੁੱਲ ਹੀ ਜਾਣੀ ਆ ਵੀ ਅੱਗੇ ਕੌਣ ਆ। ਤੇ ਵਾਕਿਆ ਹੀ ਇਹ ਉਹ ਆਂਦੀ ਮੈਨੂੰ ਤੇ ਇਹ ਹੁੰਦਾ ਵੀ ਮੇਰਾ ਅਪੋਨੈਂਟ ਆ, ਮੈਂ ਇਹਨੂੰ ਪਸਤ ਕਰਨਾ ਬਸ, ਉਹ ਲੜਕਾ ਵਾ ਜਾਂ ਲੜਕੀ ਆ। ਆਹ ਚੀਜ਼ ਜਿਹੜੀ ਆ ਵੀ ਇਕੱਲਾ ਪੈਸਾ ਲਾ ਦੇਣਾ ਤੇ ਇਕੱਲਾ ਉਹਨੂੰ ਪੜ੍ਹਾ ਦੇਣਾ ਤੇ ਉਹਨੂੰ ਕਹਿਣਾ ਵੀ ਅੱਛਾ ਠੀਕ ਆ ਹੁਣ, ਇਹ ਸਫੀਸ਼ੀਐਂਟ ਨਹੀਂ ਗਾ। ਉਹਦੇ ਉੱਤੇ ਸਮਾਂ ਦੇਣਾ ਚਾਹੀਦਾ, ਉਹਦੇ ਅੰਦਰੋਂ ਕੱਢਣਾ ਚਾਹੀਦਾ ਵੀ ਉਹਦੇ ਅੰਦਰ ਕੀ ਆ, ਠੀਕ ਹੈ ਨਾ? ਤੇ ਜਿਹੜਾ ਅੰਦਰ ਉਹਦੇ ਬੀਜ ਆ, ਉਹ ਬੀਜ ਨੂੰ ਮਤਲਬ ਤੁਸੀਂ ਬੀਜ ਨੂੰ ਬੋ ਕੇ ਤੇ ਉਸ ਨੂੰ ਹੌਲੀ ਹੌਲੀ ਉਹਦੀ ਪਰਵਰਿਸ਼ ਕਰਕੇ ਤੇ ਉਹ ਜਿਹੜਾ ਫੁੱਲ ਵਾ ਉਹ ਖਿੜਨਾ ਚਾਹੀਦਾ ਜ਼ਰੂਰ।
ਬਿਲਕੁਲ ਬਿਲਕੁਲ, ਤਾਂ ਇੱਕ ਬੜਾ ਚੰਗਾ ਮੈਸੇਜ ਹੈ ਇਹ ਪਿਓ ਧੀ ਦੀ, ਮੈਨੂੰ ਲੱਗਦਾ ਵੀ ਸਭ ਤੋਂ ਬਿਹਤਰੀਨ ਦੋਸਤੀ ਵੀ ਕਹਿ ਸਕਦਾ ਵੀ ਅੱਜ ਬਾਪ ਨੇ ਆਪਣੀ ਧੀ ਦੇ ਅੰਦਰਲੇ ਉਸ ਬੀਜ ਨੂੰ ਪਛਾਣਿਆ ਜਿਹੜਾ ਅੱਜ ਲਗਾਤਾਰ ਫੁੱਲਦਾ ਜਾ ਰਿਹਾ, ਫਲਦਾ ਜਾ ਰਿਹਾ, ਤੇ ਉਹ ਦਿਨ ਦੂਰ ਨਹੀਂ ਹੈ ਇਹ ਧੀ ਜਦੋਂ ਵਿਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਵੱਡੇ ਰੈਸਲਰਾਂ ਦਾ ਮੁਕਾਬਲਾ ਕਰੇਗੀ WWE ਦੇ ਵਿੱਚ ਜਾ ਕੇ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ On Punjabi tv ਦੇ ਨਾਲ।